ਜਲੰਧਰ ਦੇ ਵਿੱਚ ਇੱਕ ਕਾਨਫਰੰਸ ਕੀਤੀ ਗਈ ਹੈ, ਉਹ ਕਾਨਫਰੰਸ ਬੇਹੱਦ ਮਹੱਤਵਪੂਰਨ ਹੈ, ਜਾਂ ਕਹਿ ਦਈਏ ਕਿ ਉਹਦਾ ਉਦੇਸ਼ ਬੇਹੱਦ ਮਹੱਤਵਪੂਰਨ ਹੈ, ਕਿਉਂਕਿ ਧਰਮ ਦੀ ਕਨਵਰਜਨ ਦੇ ਉੱਤੇ ਉਸ ਦੇ ਖਿਲਾਫ ਇੱਕ ਫਰੰਟ ਖੋਲ੍ਹਿਆ ਗਿਆ। ਉਸ ਫਰੰਟ ਦਾ ਨਾਮ ਹੈ ਪੰਜਾਬ ਬਚਾਓ ਫਰੰਟ। ਹੁਣ ਧਰਮ ਦੀ ਕਨਵਰਜਨ ਕਿਸ ਹੱਦ ਤੱਕ ਹੋ ਰਹੀ ਹੈ ਪੰਜਾਬ ਦੇ ਵਿੱਚ, ਜੇ ਸੈਂਸਸ ਦੀ ਗੱਲ ਕਰੀਏ, ਸੈਂਸਸ ਬੜਾ ਪੁਰਾਣਾ ਹੈ, ਦੋ ਹਜ਼ਾਰ ਗਿਆਰਾਂ ਦੇ ਵਿੱਚ ਸੈਂਸਸ ਹੋਇਆ ਸੀ, ਉਸ ਤੋਂ ਬਾਅਦ ਕੋਈ ਮਰਦਮਸ਼ੁਮਾਰੀ ਨਹੀਂ ਹੋਈ ਔਰ ਨਾ ਹੀ ਉਸ ਤੋਂ ਇਹ ਕਲੀਅਰ ਹੋ ਸਕਦਾ ਹੈ ਕਿ ਅੱਜ ਦੇ ਅੰਕੜੇ ਕੀ ਕਹਿੰਦੇ ਨੇ। ਪਰ ਜੋ ਅਨੁਮਾਨ ਲਾਏ ਜਾ ਰਹੇ ਹੈ, ਅੰਕੜਿਆਂ ਦੇ ਵਿੱਚ ਭਾਰੀ ਵਾਧਾ ਵੇਖਣ ਨੂੰ ਮਿਲਿਆ, ਉਹ ਭਾਵੇਂ ਪਾਪੂਲੇਸ਼ਨ ਹੋਵੇ, ਭਾਵੇਂ ਧਰਮ ਦੇ ਪਰਿਵਰਤਨ ਦੇ ਅੰਕੜੇ ਹੋਣ, ਬੇਹੱਦ ਵੱਡੀ ਮਾਤਰਾ ਦੇ ਵਿੱਚ ਇਹ ਫਰਕ ਵੇਖਣ ਨੂੰ ਮਿਲਿਆ। ਅੱਜ ਇਸ ਧਰਮ ਪਰਿਵਰਤਨ ਦੇ ਉੱਤੇ ਗੱਲ ਕਰਦੇ ਹਾਂ, ਇਸ ਸਵਾਲ ਤੇ ਗੱਲ ਕਰਦੇ ਹਾਂ ਕਿ ਆਖਿਰ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ, ਜਾਂ ਸਿੱਖੀ ਦੇ ਵਿੱਚ ਕੀ ਕੋਈ ਘਾਟ ਹੈ ਕਿ ਉਹਨੂੰ ਛੱਡ ਕੇ ਲੋਕ christian ਬਣਦੇ ਪਏ ਆ। ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਆਵਾਜ਼ੇ ਕੌਮ ਜਥੇਬੰਦੀ ਦੇ ਮੁੱਖ ਸਲਾਹਕਾਰ ਭਾਈ ਹਰਜਿੰਦਰ ਸਿੰਘ ਜਿੰਦਾ ਮੌਜੂਦ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਇੱਕ ਕਾਨਫਰੰਸ ਹੋਈ ਹੈ, ਜਿਵੇਂ ਹੁਣੀ ਮੈਂ ਗੱਲ ਕਰਦਾ ਸੀਗਾ, ਉਸ ਕਾਨਫਰੰਸ ਦੇ ਵਿੱਚ christianity ਦੇ ਵਿੱਚ ਜਿਹੜੀ ਕਨਵਰਜਨ ਹੋ ਰਹੀ ਹੈ ਉਹਦੇ ਅਗੇਂਸਟ ਸਵਾਲ ਚੁੱਕੇ ਗਏ ਆ। ਇਹ ਤਾਂ ਮੈਨੂੰ ਲੱਗਦਾ ਕਿ ਆਪਣਾ ਵੀ ਮੁੱਦਾ ਹੋਊਗਾ ਕਿ ਪੰਜਾਬ ਦੇ ਬੜੇ ਏਦਾਂ ਦੇ ਮੁੱਦੇ ਨੇ ਜਿੱਥੇ ਕਨਵਰਜਨਸ ਕੀਤੀਆਂ ਜਾ ਰਹੀਆਂ ਨੇ। ਤੁਸੀਂ ਇਸ ਫਰੰਟ ਨੂੰ ਕਿਵੇਂ ਦੇਖਦੇ ਹੋ, ਇਹਨਾਂ ਦੀ ਪੈਰਵੀ ਨੂੰ ਕਿਵੇਂ ਦੇਖਦੇ ਹੋ?
ਅਹ ਸਾਹਿਬ ਸਿੰਘ ਜੀ, ਦੇਖੋ, ਇੱਕ ਤਾਂ ਜਿਹੜੀ ਕਨਵਰਜਨ ਵਾਲੀ ਗੱਲ ਹੈ, ਉਹਦੇ 'ਚ ਸਿੱਖਾਂ ਦਾ ਰਿਐਕਸ਼ਨ ਅਲੱਗ ਹੈ ਤੇ ਜਿਹੜੇ ਬਾਕੀ ਪੰਜਾਬ ਦੇ ਲੋਕ ਰਹਿ ਰਹੇ ਉਹਨਾਂ ਦਾ ਰਿਐਕਸ਼ਨ ਬਹੁਤ ਅਲੱਗ ਹੈ।
ਹੂੰ।
ਸਿੱਖ ਜਿਹੜੇ ਨੇ ਨਾ ਅਹ, ਧਰਮ ਨੂੰ ਲੈ ਕੇ ਬੜੇ ਕਲੀਅਰ ਤੇ ਉਹਦੇ ਪ੍ਰਤੀ ਜਿਹੜੀ ਉਹਨਾਂ ਦੀ ਅਹ, ਚੇਤਨਾ ਹੈ ਉਹ ਕਾ- ਕਾਫੀ ਸਪਸ਼ਟ ਹੈ। ਮਤਲਬ ਉਹਨਾਂ ਨੂੰ ਉਹਦੇ ਵਿੱਚ ਕੋਈ ਡਾਊਟ ਨਹੀਂ ਰਹਿੰਦਾ ਕਿ ਇਹਦੇ ਤੇ ਕੋਈ ਪਾਲਿਸੀ ਪ੍ਰੋਗਰਾਮ ਬਣਾਉਣਾ ਜਾਂ ਨਹੀਂ ਬਣਾਉਣਾ, ਕਿਉਂਕਿ ਕੁਝ ਚੀਜ਼ਾਂ ਨਾ ਤੈਅ ਹੋਣ ਕਰਕੇ ਸਾਨੂੰ ਉਹਦੇ ਤੇ ਡਿਸਕਸ਼ਨ ਨਹੀਂ ਕਰਨੀ ਪੈਂਦੀ।
ਹੂੰ।
ਕਲੀਅਰ ਹੁੰਦਾ ਹੈ ਕਿ ਇਹ ਚੀਜ਼ ਗਲਤ ਹੈ ਤੇ ਇਹਨੂੰ ਗਲਤ ਹੀ ਕਹਿਣਾ। ਮਤਲਬ ਅਸੀਂ ਉਸ ਚੀਜ਼ ਲਈ ਇਹ ਨਹੀਂ ਹੈ ਕਿ ਕਿਸੇ ਹੋਰ ਤੋਂ ਸਲਾਹ ਲਈਏ, ਸਲਾਹ ਲੈਣ ਤੋਂ ਬਾਅਦ ਡਿਸਾਈਡ ਕਰੀਏ ਕਿ ਇਹਨੂੰ ਗਲਤ ਕਹਿਣਾ ਕਿ ਨਹੀਂ ਕਹਿਣਾ। ਇਸ ਕਰਕੇ ਜਿਹੜੀ ਇਹ ਕੱਲ ਪ੍ਰੈਸ ਕਾਨਫਰੰਸ ਜਿਹੜੇ ਭਰਾਵਾਂ ਨੇ ਕੀਤੀ ਹੈ, ਉਹਨਾਂ ਨੇ ਆਪਣੇ ਤੌਰ ਤੇ ਜੋ ਉਹਨਾਂ ਨੂੰ ਲੱਗਾ ਕਿ ਫੈਕਟਸ ਲੈ ਕੇ ਸਾਹਮਣੇ ਆਉਣਾ ਚਾਹੀਦਾ, ਉਹ ਫੈਕਟਸ ਦੇ ਉੱਤੇ ਉਹਨਾਂ ਨੇ ਗੱਲ ਕੀਤੀ।
ਹੂੰ। ਹੂੰ।
ਉਹ ਰਿਐਲਿਟੀ ਵੀ ਹੈਗੀ ਹੈ ਕਿ ਕਨਵਰਜਨ ਜਿਹੜੀ ਹੈਗੀ ਹੈ ਉਹ ਬਾਈ ਚੁਆਇਸ ਨਹੀਂ ਹੈ। ਉਹਦੇ ਪਿੱਛੇ ਕਈ ਤਰੀਕੇ ਦੀਆਂ ਜਿਹੜੀਆਂ ਮਨਘੜਤ ਕਹਾਣੀਆਂ ਜਾਂ ਫੇਕ ਹੀਲਿੰਗ, ਮੈਡੀਕਲ ਦੀ ਹੀਲਿੰਗਸ, ਇਦਾਂ ਕਈ ਚੀਜ਼ਾਂ ਕਰ ਕਰਕੇ ਉਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ ਇਹਦਾ ਜਿਹੜਾ ਜਵਾਬ ਦੇਣਾ ਬਣਦਾ ਸੀਗਾ। ਠੀਕ ਹੈ, ਉਹਨਾਂ ਨੇ ਪੰਜਾਬ ਬਚਾਓ ਦੇ ਨਾਮ ਤੋਂ ਇੱਕ ਨਵੀਂ ਸ਼ੁਰੂਆਤ ਕੀਤੀ ਬੰਦਿਆਂ ਨੇ, ਬਟ ਮੈਨੂੰ ਲੱਗਦਾ ਕਿ ਉਹਨਾਂ ਨੂੰ ਵੀ ਕੁਝ ਚੀਜ਼ਾਂ ਸਾਡੇ ਵੱਲੋਂ ਜਿਹੜੀਆਂ ਜਾਣੀਆਂ ਬਣਦੀਆਂ ਨੇ ਤਾਂ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ ਕਿ ਇਹਦੀ ਡਾਇਰੈਕਸ਼ਨ ਸਹੀ ਕਿੱਦਾਂ ਰਹੇਗੀ।
ਹੂੰ।
ਕਿਉਂਕਿ ਜੇ ਲੀਗਲੀ ਵੀ ਤੁਸੀਂ ਗੱਲ ਕਰੋ, ਲੀਗਲੀ ਵੀ ਸਾਰਾ ਕੁਝ ਉਨਾ ਕੁ ਫਰੇਮਡ ਆ ਜਿੰਨਾ ਕੁ ਮਤਲਬ ਤੁਹਾਨੂੰ ਸੈਕੂਲਰ ਤਰੀਕੇ ਨਾਲ ਕਰਨਾ ਚਾਹੀਦਾ। ਬਟ ਜੇ ਉਹਨੂੰ ਕਹੀਏ ਸਿਧਾਂਤਕ ਤਰੀਕੇ ਨਾਲ ਕਰਨ ਦੇ ਲਈ ਉਹ ਬਿਲਕੁਲ ਵਧੀਆ ਆ, ਇਦਾਂ ਨਹੀਂ ਹੈ। ਉਹਦੇ ਲਈ ਹੋਰ ਵੀ ਕਈ ਪੈਮਾਨੇ ਜਿਹੜੇ ਬਣਾਉਣੇ ਪੈ ਸਕਦੇ ਆ। ਤੇ ਜਿਨ੍ਹਾਂ ਵਿੱਚੋਂ ਆ ਜਿਹੜੀ ਆਪਾਂ ਗੱਲ ਅੱਜ ਕੀਤੀ ਹੈ, ਜਿਹੜੀ ਮੈਂ ਕੱਲ ਸੁਣੀ ਹੈ ਸਾਰੀ ਪ੍ਰੈਸ ਕਾਨਫਰੰਸ, ਉਹਦੇ ਚੋਂ ਮੈਂ ਇਹ ਕਹਿਣਾ ਚਾਹੂੰਗਾ ਜਿਹੜੀ ਕਨਵਰਜਨ ਹੈ ਨਾ, ਉਹ ਇਕੱਲੀ ਸਿੱਖਾਂ ਦੀ ਕਨਵਰਜਨ ਨਹੀਂ ਹੈ। ਪੰਜਾਬ ਦੇ ਵਿੱਚ ਜਿਹੜੇ ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਪੰਜਾਬੀ ਨੇ, ਬਟ ਉਹਨਾਂ ਦਾ ਬੇਸ ਪਿੱਛੋਂ ਜਿਹੜਾ ਉਹ ਸਿੱਖੀ ਵਾਲਾ ਨਹੀਂ ਹੈਗਾ। ਜਿੰਨਾ ਕਈ ਸਾਰੇ ਦਲਿਤ ਪਰਿਵਾਰ ਵੀ ਸਾਡੇ ਇਦਾਂ ਦੇ ਨੇ ਜਿਨ੍ਹਾਂ ਦਾ ਸਿੱਖੀ ਨਾਲ ਰਿਲੇਸ਼ਨ ਤੇ ਜ਼ਰੂਰ ਹੈ, ਬਟ ਉਹਨਾਂ ਉਹਨਾਂ ਦਾ ਬਲੀਫ ਸਿੱਖ ਰਿਲੀਜਨ ਨਹੀਂ ਹੈ। ਤੇ ਜ਼ਿਆਦਾ ਹਮਲਾ ਉਹਨਾਂ ਦੇ ਉੱਤੇ ਹੋਇਆ ਜਿਹੜੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਇਦਾਂ ਦੇ ਲੋਕ ਜਿਨ੍ਹਾਂ ਨੂੰ ਅਹ ਮਤਲਬ ਪੰਜਾਬ ਵਿੱਚ ਅਸੀਂ ਉਸ ਤਰੀਕੇ ਨਾਲ ਨਹੀਂ ਟੈਕਲ ਕਰ ਪਾਏ, ਹੈਂਡਲ ਨਹੀਂ ਕਰ ਪਾਏ, ਉਹਨਾਂ ਦੀ ਜਿਸ ਤਰੀਕੇ ਦੀ ਮਦਦ ਸਾਨੂੰ ਕਰਨੀ ਬਣਦੀ ਸੀ ਤੇ ਉਸ ਤਰੀਕੇ ਦੀ ਅਸੀਂ ਨਹੀਂ ਕਰ ਪਾਏ, ਜਿਸ ਕਰਕੇ ਇਹ ਇੱਕ ਖਾਲੀ ਸਪੇਸ ਜਿਹੜੇ ਆ ਇਹਨਾਂ ਡੇਰਿਆਂ ਨੇ ਭਰੀ। ਡੇਰੇ ਮੈਂ ਇਹਨਾਂ ਨੂੰ ਇਸ ਕਰਕੇ ਕਹਿ ਰਿਹਾ ਕਿਉਂਕਿ ਇਹ ਉਹ ਕ੍ਰਿਸਚੀਅਨਸ ਨਹੀਂ ਹੈਗੇ ਜਿਹੜੇ ਉਹਨਾਂ ਵੱਲੋਂ ਪ੍ਰਵਾਨਿਤ ਹੋਣ।
ਓਕੇ।
ਹੁਣ ਮੈਂ ਤੁਹਾਨੂੰ ਇੱਕ ਦੱਸਦਾ ਘਟਨਾ, ਜਿੱਦਾਂ ਸਾਡੇ ਜਲੰਧਰ ਦੇ ਵਿੱਚ ਕਰੀਬ ਕਰੀਬ ਵੱਡੀਆਂ ਜਿਹੜੀਆਂ ਚਰਚਾਂ ਬਣੀਆਂ ਨੇ, ਜਿਹੜੀਆਂ ਡੇਰੇ ਦੇ ਨਾਮ ਡੇਰੇ ਵਰਗੀਆਂ ਨੇ, ਜਿੱਦਾਂ ਖੋਜੇਵਾਲ ਦੀ ਹੋ ਗਈ, ਆਪਣੇ ਖਾਂਬੜੇ ਵਾਲੀ ਹੋ ਗਈਆਂ, ਇੱਦਾਂ ਦੀਆਂ ਜਿਹੜੀਆਂ ਚਰਚ ਬਣੀਆਂ ਨੇ, ਇਹ ਨਾ ਇਹ ਚਰਚਾਂ ਵੀ ਜਲੰਧਰ 'ਚ ਨੇ ਤੇ ਪੰਜਾਬ ਦੇ ਇੱਕ ਹੈੱਡਕੁਆਟਰ ਜਿਹੜੀ ਅਸਲੀ ਉਹਨਾਂ ਦੀ ਬਿਸ਼ਪ ਚਰਚ ਆ, ਉਹ ਵੀ ਜਲੰਧਰ 'ਚ ਹੀ ਆ। ਤੇ ਜਿਹੜੀ ਰੀਅਲ christianity ਵਾਲੀ ਜਿਹੜੀ ਚਰਚ ਹੈਗੀ ਆ, ਉਹਨਾਂ ਦੇ ਜਿਹੜੇ ਮੁਖੀ ਜਾਂ ਉਹਨਾਂ ਦੇ ਜਿਹੜੇ ਮੈਂਬਰਸ ਨੇ, ਤੁਹਾਨੂੰ ਕਈ ਜਗ੍ਹਾ ਪਾਰਟਿਸਿਪੇਟ ਕਰਦੇ ਮਿਲਣਗੇ ਸਾਡੇ ਵਰਗੇ ਲੋਕਾਂ ਦੇ ਨਾਲ ਜਿਹੜੇ ਵਿਰੋਧ ਕਰ ਰਹੇ ਆ ਕਿ ਇਹ ਜਿਹੜੇ ਡੇਰੇ ਚੱਲ ਰਹੇ ਆ ਗੈਰ ਕਾਨੂੰਨੀ ਢੰਗ ਨਾਲ ਚੱਲ ਰਹੇ ਜਾਂ ਗਲਤ ਤਰੀਕੇ ਨਾਲ ਜਿਹੜੀ ਹੈ ਆਪਣੇ ਧਰਮ ਦੀ ਵਿਆਖਿਆ ਕਰ ਰਹੇ ਆ ਜਾਂ ਲੋਕਾਂ ਨੂੰ ਜਿਹੜਾ ਮਿਸਗਾਈਡ ਕਰ ਰਹੇ ਆ, ਉਹ ਖੁਦ ਸਾਡਾ ਸਾਥ ਬਣ ਕੇ ਕਈ ਵਾਰੀ ਸਾਹਮਣੇ ਆਏ ਨੇ। ਸੋ ਜਿਹੜੇ ਰੀਅਲ ਕ੍ਰਿਸਚੀਅਨਸ ਨੇ ਉਹ ਵੀ ਇਸ ਚੀਜ਼ ਲਈ ਫਿਕਰਮੰਦ ਨੇ ਕਿ ਇਹਨਾਂ ਨੇ ਜਿਸ ਤਰੀਕੇ ਨਾਲ ਧਰਮ ਦੀ ਵਿਆਖਿਆ ਕੀਤੀ ਆ, ਉਹ ਧਰਮ ਉਸ ਤਰੀਕੇ ਨਾਲ ਹੈ ਹੀ ਨਹੀਂ। ਤੇ ਇਹ ਜਿਹੜਾ ਮਿਰਕਲ ਜਾਂ ਜਾਦੂ ਦਿਖਾਉਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ। ਜਿਹੜਾ ਮਿਰਕਲ ਹੁੰਦਾ ਆ, ਜਿਹਨੂੰ ਚਮਤਕਾਰ ਕਹਿੰਦੇ ਆ, ਚਮਤਕਾਰ ਤਾਂ ਹਰੇਕ ਧਰਮ ਦਾ ਹਿੱਸਾ ਆ, ਹਰੇਕ ਧਰਮ ਦੇ ਵਿੱਚ ਚਮਤਕਾਰ ਦੀ ਜਿਹੜੀ ਜਗ੍ਹਾ ਉਨੀ ਕੁ ਹੈਗੀ ਆ, ਮਗਰ ਉਹਦੇ ਲਈ ਏਦਾਂ ਨਹੀਂ ਹੈ ਕਿ ਪਾਰਟਿਕੂਲਰ ਜਿਸ ਵੇਲੇ ਸਮਾਗਮਾਂ ਦੇ ਵਿੱਚ ਉਹਨਾਂ ਨੇ ਚਮਤਕਾਰ ਕਰਨਾ, ਜਿਸ ਵੇਲੇ ਉਹਨੇ ਕਰਨਾ ਬੰਦੇ ਨੇ, ਹਨਾ, ਯਾਨੀ ਕਿ ਸੁਪਰ ਪਾਵਰ ਦੀ ਤਰ੍ਹਾਂ ਆਪਣੇ ਆਪ ਨੂੰ ਪੇਸ਼ ਕਰਨਾ, ਇਹ ਚੀਜ਼ਾਂ ਕਦੇ ਵੀ ਨਹੀਂ ਆਈਆਂ ਸਾਹਮਣੇ।
ਚਮਤਕਾਰ ਹੁਣ ਜਦੋਂ ਉਹ ਚਮਤਕਾਰ ਦੱਸਦੇ ਆ, ਉਹ ਕਹਿੰਦੇ ਕਿ ਫੂਕ ਮਾਰ ਕੇ ਉਹ ਬੰਦੇ ਕੰਬਣ ਲਾ ਦਿੰਦੇ ਆ, ਉਹਨੂੰ ਉਹ ਚਮਤਕਾਰ ਦੱਸ ਦਿੰਦੇ ਆ।
ਹਾਂਜੀ ਹਾਂਜੀ।
ਹੁਣ ਇਸ ਚਮਤਕਾਰ ਬਾਰੇ ਫਿਰ ਕੀ ਕਵਾਂਗੇ? ਸਿੱਖ ਸਿੱਖ ਧਰਮ ਦੇ ਵਿੱਚ ਵੀ ਚਮਤਕਾਰ ਜਾਂ ਕੌਤਕ ਦਾ ਇੱਕ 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 ਸਥਾਨ ਹੈਗਾ ਆ। ਆਪਾਂ ਚਮਤਕਾਰ ਨੂੰ ਕਿਵੇਂ ਡਿਫਾਈਨ ਕਰਦੇ ਹਾਂ?
ਦੇਖੋ, ਚਮਤਕਾਰ ਇਸ ਤਰੀਕੇ ਨਾਲ ਡਿਫਾਈਨ ਹੋਣਾ ਚਾਹੀਦਾ। ਐਗਜ਼ਾਮਪਲ ਦਿੰਦੇ ਆ ਤਾਂ ਕਿ ਲੋਕਾਂ ਨੂੰ ਸੌਖੀ ਸਮਝ ਆ ਜਾਏ। ਮੰਨ ਲਓ ਇੱਕ ਸਿੱਖ ਦੀਆਂ ਸਰੀਰਕ ਕੁਝ ਸਮੱਸਿਆਵਾਂ ਨੇ, ਚਾਹੇ ਉਹ ਬੀਬੀ ਹੈ ਚਾਹੇ ਉਹ ਬੰਦਾ ਹੈਗਾ, ਦੋਨਾਂ ਵਿੱਚ ਕੋਈ ਵੀ ਜਿੱਦਾਂ ਸਮੱਸਿਆ ਹੈਗੀ ਆ, ਅਸੀਂ ਕਿਸੇ ਨੇ ਉਹਨੂੰ ਰეკਮੈਂਡ ਕੀਤਾ ਕਿ ਤੁਸੀਂ ਦਰਬਾਰ ਸਾਹਿਬ ਜਾਓ, ਸਰੋਵਰ ਇਸ਼ਨਾਨ ਕਰੋ, ਤੁਹਾਡੇ ਜਿਹੜੇ ਦੁੱਖ ਦੂਰ ਹੋਣਗੇ।
ਹੂੰ।
ਹੁਣ ਉਹ ਬੰਦਾ ਸੇਮ ਉਹੀ ਚੀਜ਼ ਜਿਹੜੀ ਹੈ, ਅਸੀਂ ਉਹਨੂੰ ਇਸ ਕਰਕੇ ਨਹੀਂ ਆਫਰ ਕਰ ਰਹੇ ਕਿ ਉਹਨੇ ਬਦਲੇ ਵਿੱਚ ਸਿੱਖ ਧਰਮ 'ਚ ਆਉਣਾ ਆ। ਕੋਈ ਵੀ ਹੋ ਸਕਦਾ, ਸੋ ਕੋਲਡ ਕੋਈ ਵੀ, ਰਾਹੁਲ ਸ਼ਰ ਰਾਹੁਲ ਸ਼ਰਮਾ ਜਾਂ ਅਮਜ਼ਦ, ਕੋਈ ਵੀ ਕੋਈ ਵੀ ਪਰਸਨ ਜਿਹਨੂੰ ਅਸੀਂ ਕਹਿੰਦੇ ਆ ਕਿ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਇੰਨੀ ਕਿਰਪਾ ਹੈਗੀ ਆ, ਤੁਸੀਂ ਜਾਓ ਉੱਥੇ ਸਰੋਵਰ ਇਸ਼ਨਾਨ ਕਰੋ, ਤੁਸੀਂ ਮਹਾਰਾਜ ਕਿਰਪਾ ਕਰਨਗੇ ਤੁਹਾਡੇ ਤੇ, ਤੁਸੀਂ ਸ਼ਰਧਾ ਨਾਲ ਕਰਿਓ। ਜਿਹੜੀ ਉਹ ਸ਼ਰਧਾ ਹੁੰਦੀ ਆ ਅਸਲ 'ਚ, ਉਹ ਉਹਦੇ ਭਾਗ ਜਗਾਉਂਦੀ ਆ, ਉਹ ਸ਼ਰਧਾ ਉਹਦਾ ਰੋਗ ਦੂਰ ਕਰਦੀ ਆ, ਉਹ ਸ਼ਰਧਾ ਉਹਦੇ ਬਲੀਫ 'ਚ ਮਤਲਬ ਇੰਨੀ ਪਾਵਰ ਹੁੰਦੀ ਹੈ ਬਲੀਫ ਦੇ ਅੰਦਰ ਕਿ ਉਹਦੇ ਅੰਦਰ ਮਹਾਰਾਜ ਕਹਿੰਦੇ ਜੋ ਬ੍ਰਹਮੰਡੇ ਜੋ ਬ੍ਰਹਮੰਡੇ ਸੋਈ ਪਿੰਡੇ।
Will power ਵੱਧ ਜਾਂਦੀ ਹੈ।
ਜਿਹੜਾ ਵੀ ਦੁੱਖ ਦੁਨੀਆ 'ਚ ਹੈਗਾ ਉਹਦਾ ਇਲਾਜ ਵੀ ਸਰੀਰ 'ਚ ਹੀ ਮਹਾਰਾਜ ਨੇ ਦਿੱਤਾ ਹੈਗਾ। ਸੋ ਜਦੋਂ ਚੇਤਨਤਾ ਦੇ ਵਿੱਚੋਂ ਉਹ ਸਾਰੀਆਂ ਚੀਜ਼ਾਂ ਕਰਦਾ ਆ, ਉਹਦਾ ਬਲੀਵ ਉਹਨੂੰ ਜਿਹੜਾ ਹੈਗਾ ਠੀਕ ਕਰ ਦਿੰਦਾ, ਹਨਾ। ਤੇ ਇਹਨੂੰ ਚਮਤਕਾਰ ਹੀ ਕਹਿੰਦੇ ਆ, ਕਿਉਂਕਿ ਦੁਨੀਆ 'ਚ ਸਾਇੰਸ ਹਰੇਕ ਚੀਜ਼ ਦਾ ਇਲਾਜ ਨਹੀਂ ਕਰ ਸਕਦੀ ਹੈ। ਮੈਂ ਕਿਉਂਕਿ ਮੇਰੇ ਇੱਕ ਦੋਸਤ ਨੇ, ਡਾਕਟਰ ਨੇ, ਉਹ ਦੱਸਦੇ ਆ ਕਿ ਜਿਹੜੀ ਐਲੋਪੈਥਿਕ ਹੈਗੀ ਆ ਉਹਦੇ ਅੰਦਰ ਡੇਢ ਸੌ ਬਿਮਾਰੀਆਂ ਦਾ ਇਲਾਜ ਹੈ, ਲਗਭਗ ਡੇਢ ਸੌ ਬਿਮਾਰੀਆਂ ਦਾ। ਮਤਲਬ ਉਹਨਾਂ ਕੋਲ ਜਿਹੜੀ ਦੁਨੀਆ 'ਚ ਸਾਰੀਆਂ ਬਿਮਾਰੀਆਂ ਨਾ, ਉਹਨਾਂ ਦੇ ਨਾਮ ਵੀ ਨਹੀਂ ਆ। ਤੇ ਇਹ ਕਹਿਣ ਕਿ ਤੁਸੀਂ ਜਿਹੜੀ ਇਨਸਟੈਂਟ ਰਿਲੀਫ ਦੇ ਦਾਂਗੇ ਤੁਹਾਨੂੰ, ਹਨਾ, ਤੁਸੀਂ ਆਓ ਸਾਡੇ ਕੋਲ, ਅਸੀਂ ਤੁਹਾਨੂੰ ਜਿਹੜਾ ਹੈਗਾ ਲੱਤਾਂ ਤੋਂ ਤੁਸੀਂ ਅਪਾਹਿਜਾਂ ਤੋਂ ਖੜੇ ਕਰ ਦਿਆਂਗੇ ਉਸੀ ਵੇਲੇ। ਮੈਂ ਆਪਣੀ ਜ਼ਿੰਦਗੀ ਦਾ ਇੱਕ ਅਨੁਭਵ ਸ਼ੇਅਰ ਕਰਦਾ। ਮੈਂ ਖੁਦ ਇੱਕ ਵਾਰੀ ਦਰਬਾਰ ਸਾਹਿਬ ਦੀ ਪਰਿਕਰਮਾ ਜਦੋਂ ਕਰ ਰਹੇ ਸੀ, ਸਰੋਵਰ ਦੀ ਪਰਿਕਰਮਾ ਕਰ ਰਹੇ ਸੀ, ਤੇ ਮੈਂ ਇੱਕ ਬੱਚੇ ਨੂੰ ਦੇਖਿਆ, ਉਹਨੇ ਫਤੂਹੀ ਪਾਈ ਸੀ ਤੇ ਕਛਹਿਰਾ ਪਾਇਆ ਸੀਗਾ ਤੇ ਉਹਨੇ ਕੇਸਗੀ ਸਜਾਈ ਹੋਈ ਸੀ ਕੇਸਰੀ ਰੰਗ ਦੀ, ਤੇ ਉਹਨੂੰ ਵੀਲ ਚੇਅਰ ਤੇ ਲਿਆ ਕੇ ਉਹਦਾ ਪਰਿਵਾਰ ਨੇ ਉਹਦਾ ਇਸ਼ਨਾਨ ਕਰਾਇਆ ਸੀਗਾ। ਇਸ਼ਨਾਨ ਕਰਾਉਣ ਤੋਂ ਬਾਅਦ ਜਦੋਂ ਦੁਬਾਰਾ ਵੀਲ ਚੇਅਰ ਤੇ ਬਿਠਾ ਬਿਠਾਉਣ ਲੱਗੇ ਤੇ ਉਹ ਬੱਚੇ ਨੇ ਕੋਸ਼ਿਸ਼ ਕੀਤੀ ਕਿ ਇਹਨੂੰ ਛੱਡਿਆ ਜਾਵੇ, ਤੇ ਜਦੋਂ ਉਹਨੂੰ ਛੱਡਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਉਹ ਬੱਚਾ ਜਿਹੜਾ ਸੀਗਾ ਉਹ ਖੜਾ ਵੀ ਹੋਇਆ। ਤੇ ਉਹ ਉਸ ਵੇਲੇ ਮੇਰੀ ਜ਼ਿੰਦਗੀ ਦਾ ਮਤਲਬ ਐਕਸਪੀਰੀਅੰਸ ਮੈਂ ਆਪਣੇ ਆਪ ਆਪਣੀ ਅੱਖੀਂ ਵੇਖਿਆ। ਜਦੋਂ ਮੈਂ ਦੇਖਿਆ ਉਸ ਬੱਚੇ ਨੂੰ ਤੇ ਮੈਨੂੰ ਪੁੱਛਣਾ ਪਿਆ ਕਿ ਬੱਚੇ ਕਿੱਥੋਂ ਆ, ਕਿੱਦਾਂ ਆ, ਤਾਂ ਮੈਨੂੰ ਪਤਾ ਲੱਗਾ ਉਹ ਬੱਚਾ ਜਿਹੜਾ ਸੀਗਾ ਉਹ ਅਸਲ 'ਚ ਬੇਟੀ ਸੀਗੀ ਤੇ ਉਹ ਛੋਟੀ ਉਮਰ ਦੇ ਬੱਚੇ ਸੀਗੇ, ਤੇ ਉਹਨਾਂ ਨੂੰ ਉਸ ਤਰੀਕੇ ਨਾਲ ਮੈਂ ਆਪਣੀ ਅੱਖਾਂ ਦੇ ਸਾਹਮਣੇ ਠੀਕ ਹੁੰਦੇ ਦੇਖਿਆ। ਕੁਝ ਸਮਾਂ ਪਹਿਲਾਂ ਅੰਬਾਲੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਗੁਰਦੁਆਰਾ ਸਾਹਿਬ ਵੀ ਇੱਕ ਘਟਨਾ ਹੋਈ ਸੀਗੀ। ਬੱਚਾ ਜਿਹੜਾ ਸੀਗਾ ਉਹਦੀ ਅੱਖਾਂ ਦੀ ਰੋਸ਼ਨੀ ਨਹੀਂ ਸੀਗੀ, ਉਹਨੂੰ ਉੱਥੇ ਜਾ ਕੇ ਮਹਾਰਾਜ ਦੇ ਕਰਕੇ ਕਿਰਪਾ ਹੋ ਗਈ। ਸੋ ਉਹਦੇ ਨਾਲ ਸਾਡਾ ਕੋਈ ਸਮਝੌਤਾ ਨਹੀਂ ਜੁੜਿਆ ਹੋਇਆ, ਕੋਈ ਸਾਡੀ ਜਿਹੜੀ ਆ ਕੋਈ ਇੱਦਾਂ ਦੀ ਆਫਰ ਨਹੀਂ ਜੁੜੀ ਹੋਈ ਜਿਹਦੇ ਨਾਲ ਅਸੀਂ ਲਾਲਚ ਦੇ ਕੇ ਉਸ ਬੰਦੇ ਨੂੰ ਲਾਲਚ ਕਰਕੇ ਪਰਿਵਰਤਨ ਕੀਤਾ ਹੋਵੇ। ਕਿਰਪਾ ਹੋਣੀ, ਚਮਤਕਾਰ ਹੋਣੇ, ਇਹ ਧਰਮ ਦਾ ਹਿੱਸਾ ਹੁੰਦਾ ਆ। ਇਹ ਸ਼ਰਧਾ ਚੋਂ
ਮਤਲਬ ਪੰਜਾਬ ਦੀ christianity ਦੇ ਵਿੱਚ ਜੇ ਇਹ ਆਫਰਿੰਗਸ ਕੀਤੀਆਂ ਜਾ ਰਹੀਆਂ ਨੇ, ਜੇ ਚਮਤਕਾਰ ਕੀਤੇ ਜਾ ਰਹੇ ਆ, ਤਾਂ ਕੀ ਉਹ ਪੈਸੇ ਲੈ ਕੇ ਕੀਤੇ ਜਾ ਰਹੇ ਆ?
ਮੈਂ ਦੱਸਦਾ, ਜਿਹੜੀ ਉਹਨਾਂ ਤੋਂ ਗੱਲ ਜਿਹੜੀ ਸਾਨੂੰ ਸਾਰਿਆਂ ਨੂੰ ਸਮਝ ਆਉਂਦੀ ਆ ਉਹ ਇਸ ਤਰੀਕੇ ਨਾਲ ਆ। ਬਹੁਤ ਸਾਰੇ ਕੇਸਿਸ ਇਦਾਂ ਦੇ ਸਾਹਮਣੇ ਆ ਜਿੱਥੇ ਉਹਨਾਂ ਨੇ ਬੰਦਿਆਂ ਨੂੰ ਇਹ ਗੱਲ ਦਾ ਦਿਲਾਸਾ ਦੇ ਕੇ ਆਪਣੇ ਕੋਲ ਸੱਦ ਲਿਆ।
ਓਕੇ।
ਉਸ ਤੋਂ ਬਾਅਦ ਉਹਨਾਂ ਵਿੱਚੋਂ ਕਈਆਂ ਦੀ ਉੱਥੇ ਮਿਸ ਹੈਪਨਿੰਗ ਵੀ ਹੋਈ, ਇੱਕ ਬੰਦੇ ਦੀ ਜਾਨ ਵੀ ਗਈ ਸੀਗੀ, ਉਹ ਵੀ ਘਟਨਾ ਸਾਹਮਣੇ ਆਈ ਸੀਗੀ। ਕੱਲ ਦੀ ਪ੍ਰੈਸ ਕਾਨਫਰੰਸ ਵਿੱਚ ਉਸ ਗੱਲ ਦਾ ਜ਼ਿਕਰ ਵੀ ਹੋਇਆ ਸੀਗਾ। ਤੇ ਇਦਾਂ ਦੇ ਜਿਹੜੇ ਚਮਤਕਾਰ ਦੇ ਨਾਮ ਦੇ ਉੱਤੇ ਫਰਾਡ ਹੋਏ ਬੰਦਿਆਂ ਨਾਲ, ਉਹਦੇ ਨਾਲ ਇਹ ਗੱਲ ਕਲੀਅਰ ਹੁੰਦੀ ਹੈ। ਦੂਜੀ ਗੱਲ ਹੈਗੀ ਆ, ਆਲਰੇਡੀ ਜਿਹੜਾ ਬਲਵਿੰਦਰ Pastor ਸੀਗਾ, ਉਹ ਇੱਕ ਐਸੇ ਕੇਸ ਦੇ ਵਿੱਚ ਨਾਮਜ਼ਦ ਹੈ ਤੇ ਜੇਲ੍ਹ ਅੰਦਰ ਹੈਗਾ, ਜਿਹੜਾ ਇੱਕ ਧਾਰਮਿਕ ਸ਼ਖਸੀਅਤ ਤੇ ਹੋਣ ਦਾ ਮਤਲਬ ਹੈ ਕਿ ਉਹਦਾ ਜ਼ਹਿਰ ਖਾ ਲੈਣਾ। ਮਤਲਬ ਇਦਾਂ ਦੇ ਗਿਰੇ ਹੋਏ ਘਿਨਾਉਣੇ ਕੰਮ ਕਰਨ ਵਾਲੇ ਲੋਕ ਆਪਣੇ ਆਪ ਨੂੰ ਚਮਤਕਾਰੀ ਤੇ ਗੁਰੂ ਡੰਮ ਬਣਾ ਕੇ ਬੈਠੇ ਹੋਏ ਨੇ। ਉਹਨਾਂ ਦਾ ਪਰਦਾਫਾਸ਼ ਕਰਨਾ ਜ਼ਰੂਰੀ ਸੀਗਾ, ਜਿਸ ਦੀ ਇੱਕ ਸ਼ੁਰੂਆਤ ਕੱਲ੍ਹ ਇੱਕ ਜਥੇਬੰਦੀ ਨੇ ਕੀਤੀ ਹੈ, ਉਹ ਵਧਾਈ ਦੇ ਪਾਤਰ ਨੇ।
ਹੂੰ
ਬਟ ਗੱਲ ਇਹ ਹੈਗੀ ਹੈ ਕਿ ਜਿਸ ਤਰੀਕੇ ਨਾਲ ਧਰਮ ਦੇ ਪਰਿਵਰਤਨ ਨੂੰ ਕਰਨਾ ਇਹਨਾਂ ਲੋਕਾਂ ਨੇ ਜਾਇਜ਼ ਕੀਤਾ, ਉਹ ਨਜਾਇਜ਼ ਕਿਵੇਂ, ਉਹ ਇੱਕ ਗੱਲ ਪਤਾ ਹੋਵੇ। ਦੂਜੀ ਇਹ ਧਰਮ ਪਰਿਵਰਤਨ ਕਿੱਥੇ ਖੜਾ ਆ?
ਹੂੰ
ਧਰਮ ਪਰਿਵਰਤਨ ਦੇ ਅੰਦਰ ਜੇ ਕਿਸੇ ਬੰਦੇ ਦੀ ਕਿਸੇ ਜਗ੍ਹਾ ਤੇ ਜਾ ਕੇ ਸੈਟੀਸਫੈਕਸ਼ਨ ਨਹੀਂ ਆ, ਹਨਾ, ਉਹ ਸੈਟੀਸਫੈਕਸ਼ਨ ਉਹਨੂੰ ਕਿਸੇ ਹੋਰ ਜਗ੍ਹਾ ਤੋਂ ਲੱਭਦੀ ਆ, ਉਹ ਪਰਿਵਰਤਨ ਉਹਦਾ ਹੋਣਾ ਲਾਜ਼ਮੀ ਆ, ਮਗਰ ਉਹ ਲਾਲਚ ਵਸ ਨਹੀਂ ਹੋਣਾ ਚਾਹੀਦਾ, ਸਾਡਾ ਇਹੀ ਕਹਿਣਾ ਆ। ਸੋ ਜਿਹੜੀ ਲਾਲਚ ਵਸ ਹੋ ਰਹੀ ਕਨਵਰਜਨ ਹੈਗੀ ਆ, ਉਹਨੂੰ ਰੋਕਣਾ ਚਾਹੀਦਾ, ਕਿਉਂਕਿ ਲਾਲਚ ਦੀ ਕੋਈ ਬਾਉਂਡਰੀਜ਼ ਨਹੀਂ ਹੁੰਦੀ। ਸਾਹਿਬ ਸਿੰਘ, ਤੁਸੀਂ ਸਾਹਿਬ ਸਿੰਘ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ ਜ਼ਰੂਰ ਕਿ ਜਦੋਂ ਤੁਹਾਨੂੰ ਇੱਕ ਆਟਾ ਦਾਲ ਦੀ ਲਾਲਚ ਦੇ ਕੇ ਤੁਹਾਡੇ ਕੋਲੋਂ ਜਿੱਦਾਂ ਵੋਟਾਂ ਲਈਆਂ ਜਾਂਦੀਆਂ ਨਾ, ਇਹ ਸਿਰਫ ਉਦਾਂ ਦਾ ਹੀ ਇੱਕ ਪ੍ਰੋਸੈਸ ਆ। ਇਹ 'ਚ ਹੋ ਸਕਦਾ ਲਾਲਚ ਜਿਹੜਾ ਦਿੱਤਾ ਜਾ ਰਿਹਾ ਉਹਦੀ ਵੈਲਿਊ ਦਾ, ਉਹਦੀ ਅਮਾਉਂਟ ਵੱਡੀ ਹੋਵੇ, ਮਗਰ ਜਿਹੜਾ ਬੰਦਾ ਵਿਕਦਾ ਨਾ, ਉਹਦਾ ਵਿਕਣ ਦਾ ਕੋਈ ਪੈਮਾਨਾ ਨਹੀਂ ਹੁੰਦਾ ਕਿ ਉਹਨੂੰ ਇੱਥੇ ਤੱਕ ਵਿਕਣਾ ਆ।
ਬਾਈ ਜੀ, ਇੱਕ ਨਾ ਇੱਕ ਨਾ ਪਰਸਪੈਕਟਿਵ ਮੈਂ ਇਹ 'ਚ ਪਾਉਣਾ ਚਾਹੁੰਦਾ ਤੁਹਾਡੀ ਗੱਲ 'ਚ।
ਵਿਕਦਾ।
ਮੇਰੇ ਮੇਰੇ ਸਾਹਮਣੇ ਦੋ ਗੱਲਾਂ ਨੇ। ਇੱਕ ਇੱਕ ਪਾਸੇ ਬੰਦਾ ਕਹਿ ਰਿਹਾ ਕਿ ਠੀਕ ਆ ਬਾਈ, ਤੁਸੀਂ ਪ੍ਰੋਵਾਈਡ ਨਹੀਂ ਕਰ ਰਹੇ ਜਾਂ ਕੋਈ ਸਰਟਨ ਧਰਮ ਉਹਨਾਂ ਨੂੰ ਪ੍ਰੋਵਾਈਡ ਨਹੀਂ ਕਰ ਰਿਹਾ ਜਿਹੜੇ ਵਿਚਾਰੇ ਕਮਜ਼ੋਰ ਨੇ, ਤੇ ਜਿਹੜੇ ਪ੍ਰੋਵਾਈਡ ਕਰ ਰਹੇ ਆ ਫਿਰ ਉਹਨਾਂ ਦੇ ਨਾਲ ਖੜੇ ਆ, ਤਾਂ ਕਰਕੇ ਉਹ ਕਨਵਰਟ ਹੋ ਰਹੇ ਆ। ਸਪੋਜ਼ਿਵਲੀ christianity ਉਹਨਾਂ ਨੂੰ ਆਟਾ ਦੇ ਰਹੀ ਹੈ, ਕਿਤੇ ਜਿਹੜੇ Pastors ਨੇ ਜਾਂ ਉਹਨਾਂ ਦੇ ਪੈਰੋਕਾਰ ਨੇ, ਉਹ ਉਹਨਾਂ ਨੂੰ ਘਰ ਬਣਾ ਕੇ ਦੇ ਰਹੇ ਆ, ਮੰਥਲੀ ਪੈਸੇ ਦੇ ਰਹੇ ਆ। ਇਹ ਸਿੱਖ ਧਰਮ 'ਚ ਕਹਿੰਦੇ ਕਿ ਕਮੀ ਹੈ, ਤੁਸੀਂ ਨਹੀਂ ਕਰ ਰਹੇ, ਤਾਂ ਕਰਕੇ ਉਹ ਹੋ ਰਿਹਾ। ਪਰ ਨਾਲੋਂ ਨਾਲ ਅਸੀਂ ਇਹ ਦੇਖਦੇ ਹਾਂ ਕਿ ਸਾਡੇ ਇਤਿਹਾਸ ਦੇ ਵਿੱਚ ਇਦਾਂ ਦੇ ਲੋਕ ਨੇ, ਇਦਾਂ ਦੇ ਵੀ ਸਿੱਖ ਨੇ ਜਿਨ੍ਹਾਂ ਨੇ ਪੱਤਿਆਂ ਖਾ ਕੇ ਗੁਜ਼ਾਰਾ ਕੀਤਾ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਫਿਰ ਐਗਜ਼ਾਮਪਲਸ ਕਿੱਥੇ ਆ ਕੇ ਖੜੀਆਂ ਨੇ? ਸਾਡੇ ਸਾਡੇ ਸਿੱਖ ਧਰਮ ਸਾਡਾ ਕਿੱਥੇ ਆ ਕੇ ਖੜਿਆ?
ਦੇਖੋ, ਮੈਂ ਪਹਿਲੇ ਸ਼ੁਰੂਆਤ ਵਿੱਚ ਹੀ ਇਹ ਗੱਲ ਜਿਹੜੀ ਦੱਸਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਬਹੁਤੀ ਕਨਵਰਜਨ ਹੈਗੀ ਹੈ ਨਾ, ਉਹ ਸਿੱਖ ਰਿਲੀਜਨ 'ਚ ਨਹੀਂ ਹੈ। ਸਿੱਖ ਰਿਲੀਜਨ 'ਚ ਜਿੱਥੇ ਹੁੰਦੀ ਹੈ ਨਾ, ਉਹ ਤਾਂ ਜਲਦੀ ਸਾਹਮਣੇ ਆ ਜਾਂਦੀ ਹੈ, ਨਿਗਾਹ ਪੈ ਜਾਂਦੀ ਹੈ, ਕਿਉਂਕਿ ਉਹ ਜਿਹੜੀ ਆਇਡੈਂਟੀਟੀ ਦੇ ਵਿੱਚੋਂ ਕਨਵਰਜਨ ਕਰਕੇ ਉਸੇ ਆਇਡੈਂਟੀਟੀ ਦੇ ਨਾਲ ਉਸੇ ਧਰਮ ਦਾ ਹਿੱਸਾ ਬਣ ਜਾਂਦਾ ਨਾ, ਉੱਥੋਂ ਦੀ ਉਹ ਗੱਲ ਫੜੀ ਜਾਂਦੀ ਹੈ ਅਸਲ 'ਚ। ਜਿੱਥੋਂ ਸਿੱਖ ਜਿਹੜਾ ਹੈਗਾ ਨਾ, ਮਹਾਰਾਜ ਨੇ ਕਿਹਾ ਸੀ ਨਾ, ਮੈਂ ਸਿੱਖ ਇਦਾਂ ਦਾ ਬਣਾ ਦੂੰ ਕਿ ਜਿਹੜਾ ਲੁਕਿਆ ਨਹੀਂ ਲੁਕਣਾ, ਉਹ ਗੱਲ ਉਦਾਂ ਹੀ ਆ। ਹੁਣ ਜਿਹੜੇ ਉਹ ਬੇਈਮਾਨੀ 'ਚ ਇਹ ਸਾਰਾ ਕੁਝ ਕਰ ਰਹੇ ਆ, ਉਹ ਸਾਡੀ ਆਇਡੈਂਟੀਟੀ ਨੂੰ ਨਾ ਬਦਲਣ ਦੇ ਵਿੱਚੋਂ ਹੀ ਉਹਨਾਂ ਨੂੰ ਦੇ ਰਹੇ ਨੇ, ਆਫਰਸ ਕਰ ਰਹੇ ਨੇ ਚੀਜ਼ਾਂ ਦੀਆਂ। ਜਿਹੜੀ ਉਹ ਰਿਸ਼ਵਤ ਦਿੱਤੀ ਜਾ ਰਹੀ ਹੈ, ਜੋ ਜਿਸ ਤਰੀਕੇ ਨਾਲ ਹੈ, ਜੇ ਉਹਨਾਂ ਦੀ ਸ਼ਰਧਾ ਜੀਸਸ ਵਿੱਚ ਆ ਜਾਂ christianity ਵਿੱਚ ਆ, ਫਿਰ ਉਹ ਜਿੱਦਾਂ ਦਾ ਉਹਨਾਂ ਦਾ ਪੈਗੰਬਰ ਆ, ਉਹਨਾਂ ਨੂੰ ਉਦਾਂ ਦਾ ਰਹਿਣਾ ਚਾਹੀਦਾ। ਉਹ ਸਾਡੀ ਆਇਡੈਂਟੀਟੀ ਬਣਾ ਕੇ ਆਪਣੇ ਧਰਮ ਦਾ ਜਿਹੜਾ ਦੂਸਰੇ ਧਰਮ ਦਾ ਜਿਹੜਾ ਪ੍ਰਚਾਰ ਕਰ ਰਹੇ ਆ, ਉਹਦੇ ਤੇ ਸਿੱਖਾਂ ਨੂੰ ਤੇ ਇਤਰਾਜ਼ ਹੋਣਾ ਬਣਦਾ ਹੈ ਨਾ। ਆਇਡੈਂਟੀਟੀ ਤਾਂ ਸਾਡੀ ਆਪਣੀ ਹੈ ਨਾ।
ਲੜਾਈ ਸਾਡੀ ਆਇਡੈਂਟੀਟੀ ਦੀ ਆ। ਉਸ ਤੋਂ ਬਾਅਦ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਜਿਹੜੇ ਸਿੱਖਾਂ ਸਿੱਖਾਂ ਵੱਲੋਂ ਆਫਰਸ ਨਹੀਂ ਹੁੰਦੀਆਂ, ਦੇਖੋ ਦੁਨੀਆ ਵਿੱਚ ਕਿਤੇ ਵੀ ਇਦਾਂ ਦੀ ਜਗ੍ਹਾ ਨਹੀਂ ਹੈਗੀ ਜਿੱਥੇ ਸਿੱਖਾਂ ਦੀ ਜਿਹੜੀ ਦਾਨ ਪੁੰਨ ਕਰਨ ਦੀ ਜਿਹੜੀ ਗੱਲ ਆ ਉਹ ਕਿਤੇ ਸਾਹਮਣੇ ਨਾ ਆਈ ਹੋਵੇ। ਲੰਗਰ ਕਰਕੇ ਪੂਰੀ ਦੁਨੀਆ ਦੇ ਵਿੱਚ ਸਿੱਖ ਜਿਹੜਾ ਹਰੇਕ ਦਾ ਢਿੱਡ ਭਰਨ ਦੀ ਕੋਸ਼ਿਸ਼ ਕਰਦਾ। ਸਾਡੇ ਜਿਹੜੇ ਸਥਾਨ ਨੇ, ਗੁਰਦੁਆਰਾ ਸਾਹਿਬ ਨੇ, ਉੱਥੋਂ ਦੀ ਜਿਹੜੀ ਲੰਗਰ ਵਾਲੀ ਗੱਲ ਆ ਉਹ ਇੰਨੀ ਜ਼ਿਆਦਾ ਪ੍ਰਚਲਿਤ ਜਾਂ ਇੰਨੀ ਜ਼ਿਆਦਾ ਵੱਡੀ ਵਿਸ਼ਾਲ ਹੈਗੀ ਆ ਕਿ ਉਹ ਹਰ ਜਗ੍ਹਾ ਸੰਭਵ ਆ। ਉਹਦੇ ਤੋਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਜਗ੍ਹਾ ਉਹ ਚੀਜ਼ ਨਹੀਂ ਪ੍ਰੋਵਾਈਡ ਕਰ ਪਾ ਰਹੇ। ਈਵਨ ਜਦੋਂ ਤੁਸੀਂ ਕਿਹਾ ਕਿ ਪੱਤਿਆਂ ਦੇ ਗੁਜ਼ਾਰੇ ਹੁੰਦੇ ਸੀਗੇ, ਉਦੋਂ ਵੀ ਸਿੱਖ ਜਿਹੜਾ ਸੀਗਾ ਆਪਣੇ ਜੋਗਾ ਲੰਗਰ ਪਕਾ ਕੇ ਆਵਾਜ਼ ਮਾਰਦਾ ਸੀਗਾ ਕਿ ਕੋਈ ਭੁੱਖਾ ਲੋੜਵੰਦ ਮੇਰੇ ਕੋਲ ਆ ਕੇ ਲੰਗਰ ਛਕ ਸਕਦਾ। ਸੋ ਅਸੀਂ ਇਦਾਂ ਦੇ ਸਿਧਾਂਤਾਂ ਵਾਲੇ ਲੋਕ ਆ ਜਿਹੜੇ ਕਦੀ ਆਪਣਾ ਭਾਵੇਂ ਢਿੱਡ ਨਾ ਭਰੇ, ਦੂਜੇ ਦਾ ਭਰਨ ਦਾ ਜਿਹੜਾ ਉਹ ਜ਼ਰੂਰ ਇੰਨੀ ਕੁ ਸਮਝ ਰੱਖਦੇ ਆ। ਬਟ ਫਿਰ ਵੀ ਜਿਹੜੀ ਸਾਡੇ ਵੱਲੋਂ ਸੋਲੂਸ਼ਨ ਦੀ ਕਮੀਆਂ ਰਹੀਆਂ, ਉਹਦੇ ਕਰਕੇ ਜਿਹੜੇ ਆ ਲੋਕ ਜਿਹੜੇ ਕਹਿ ਲਓ ਸਮਾਜ ਵਿੱਚ ਦਬੇ ਕੁਚਲੇ ਲੋਕ ਨੇ ਜਾਂ ਜਿਨ੍ਹਾਂ ਦੀ ਆਰਥਿਕ ਸਥਿਤੀ ਜਿਹੜੀ ਬੈਟਰ ਨਹੀਂ ਹੈਗੀ ਆ, ਉਹਨਾਂ ਨੂੰ ਇਹਨਾਂ ਲੋਕਾਂ ਨੇ ਖਰੀਦ ਲਿਆ। ਮਗਰ ਇਹ ਜਿਹੜੀ ਖਰੀਦਣ ਵਾਲੀ ਲੜਾਈ ਹੈ ਨਾ, ਇਹ ਇੱਕ ਜਗ੍ਹਾ ਤੇ ਜਾ ਕੇ ਤੁਸੀਂ ਦੇਖੋ ਜਦੋਂ ਉਹਨਾਂ ਦੇ ਪਰਿਵਾਰਾਂ ਚੋਂ ਹੀ ਲੋਕਾਂ ਨੂੰ ਸਮਝ ਆਊਗੀ, ਜੇ ਉਹ ਪੜ੍ਹਨ ਲਿਖਣ ਦੇ ਵੱਲ ਜ਼ੋਰ ਦੇਣਗੇ ਜਾਂ ਸੁਸਾਇਟੀ ਦਾ ਹਿੱਸਾ ਬਣ ਪਾਣਗੇ ਬਿਹਤਰ ਤਰੀਕੇ ਨਾਲ, ਤੇ ਇਹ ਜਿਹੜੀ ਚੀਜ਼ ਉਹਨਾਂ ਦੇ ਪਰਿਵਾਰਾਂ ਵਿੱਚ ਉਹਦੀ ਬਗਾਵਤ ਹੋਣੀ ਸ਼ੁਰੂ ਹੋ ਜਾਣੀ ਆ। ਤੇ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਅੱਜ ਕਿਸੇ ਬਦਲੇ ਕਿਸੇ ਚੀਜ਼ ਬਦਲੇ ਆਪਣਾ ਧਰਮ ਬਦਲ ਲੈਂਦੇ ਆ, ਉਹਨਾਂ ਦੀ ਮੈਨੂੰ ਲੱਗਦਾ ਕਿਸੇ ਹੋਰ ਧਰਮ 'ਚ ਜਿਹ 'ਚੋਂ ਪਹਿਲੇ ਪੈਦਾ ਵੀ ਹੋਏ ਨਾ, ਉਹਨਾਂ ਧਰਮ ਦੇ ਵਿੱਚ ਵੀ ਉਹਨਾਂ ਦੀ ਕੋਈ ਲੋੜ ਸੀਗੀ ਨਹੀਂ, ਕਿਉਂਕਿ ਜੇ ਇਦਾਂ ਦੀ ਕਨਵਰਜਨ ਕਿਸੇ ਲਾਲਚ ਬਸ ਹੁੰਦੀ ਆ ਤੇ ਲਾਲਚ ਨਾਲ ਕੋਈ ਕਿਸੇ ਨੂੰ ਧਰਮ ਦੇ ਵਿੱਚ ਨਹੀਂ ਲਿਆ ਸਕਦਾ। ਉਹ ਫਿਰ ਇੱਕ ਤਰ੍ਹਾਂ ਦੇ ਨਾਸਤਿਕ ਲੋਕ ਹੀ ਨੇ ਜਿਹੜੇ ਕਿਸੇ ਚੀਜ਼ ਦੇ ਬਦਲੇ ਆਪਣਾ ਧਰਮ ਬਦਲ ਲੈਂਦੇ ਨੇ। ਉਹਨਾਂ ਨੂੰ ਸਿਰਫ ਇੱਕ ਨਾਮ ਚਾਹੀਦਾ ਸੀਗਾ ਔਰ ਜ਼ਰੂਰਤਾਂ ਪੂਰੀਆਂ ਕਰਨ ਵਾਲੀ ਕੋਈ ਇਦਾਂ ਦੀ ਚੀਜ਼ ਚਾਹੀਦੀ ਸੀਗੀ, ਉਹਨਾਂ ਨੂੰ ਉਹ ਚੀਜ਼ ਉੱਧਰੋਂ ਹਾਸਲ ਹੋਈ। ਸੋ ਫਿਰ ਵੀ ਲੋਕਾਂ ਵਿੱਚ ਅਵੇਅਰਨੈਸ ਕਰਕੇ, ਲੋਕਾਂ ਵਿੱਚ ਘੱਟ ਸਮਝ ਹੋਣ ਕਰਕੇ, ਅਸੀਂ ਲੋਕਾਂ ਨੂੰ ਬਿਮਾਰ ਹੋਣ ਕਰਕੇ ਉਹਨਾਂ ਨੂੰ ਰੋਗ ਰੋਗੀ ਹੋਣ ਦਾ ਮਤਲਬ ਇਹ ਨਹੀਂ ਕਹਾਂਗੇ ਕਿ ਮੌਕਾ ਦੇ ਦਈਏ ਕਿ ਉਹ ਇਸੇ ਤਰ੍ਹਾਂ ਦੇ ਰੋਗ ਵਿੱਚ ਰਹਿਣ। ਸਾਡਾ ਫਰਜ਼ ਹੈ ਅਸੀਂ ਉਹਨਾਂ ਨੂੰ ਸੋਲੂਸ਼ਨ ਦਈਏ, ਅਸੀਂ ਉਹਨਾਂ ਨੂੰ ਬੈਟਰ ਜ਼ਿੰਦਗੀ ਦੱਸੀਏ, ਅਸੀਂ ਉਹਨਾਂ ਨੂੰ ਆਪਣੇ ਜਿਹੜੇ ਅਧਿਕਾਰ ਹੈਗੇ ਉਹ ਦੱਸੀਏ ਤਾਂ ਜੋ ਆਪਣੇ ਆਪ ਨੂੰ ਵੇਚਣ ਵਾਲੀਆਂ ਚੀਜ਼ਾਂ ਨਾ ਕਰਨ।
ਜਿੰਦੇ ਭਾਜੀ, ਛੋਟੇ ਹੁੰਦੇ ਤੋਂ ਹੁਣ ਤੱਕ ਜੋ ਅਸੀਂ ਘਰਦਿਆਂ ਤੋਂ ਸੁਣਿਆ, ਆਪਣੇ ਵੱਡੇ ਵਡੇਰਿਆਂ ਤੋਂ ਸੁਣਿਆ ਸਿੱਖੀ ਬਾਰੇ, ਉਹਦੀ ਅਹਿਮੀਅਤ ਬਹੁਤ ਉੱਪਰ ਆ, ਜਾਂ ਜੋ ਕੁਝ ਸਾਨੂੰ ਦੱਸਿਆ ਗਿਆ ਕਿ ਸਿੱਖੀ ਕੀ ਹੈ, ਉਹਨੂੰ ਡਿਫਾਈਨ ਜਿਸ ਤਰ੍ਹਾਂ ਕੀਤਾ ਗਿਆ ਉਹ ਬਹੁਤ ਉੱਪਰ ਹੈ, ਸ਼ਹਾਦਤਾਂ ਬਹੁਤ ਉੱਪਰ ਨੇ।
ਹੂੰ
ਪਰ ਜਦੋਂ ਅੱਜ ਅਸੀਂ ਇਹ ਦੇਖਦੇ ਹਾਂ ਕਿ ਦਸਤਾਰਾਂ ਸਜਾ ਕੇ Pastor ਬਣ ਗਏ ਨੇ ਲੋਕ, ਜਾਂ ਦਸਤਾਰਾਂ ਸਜਾ ਕੇ ਸਮਾਗਮਾਂ 'ਚ ਜਾਂਦੇ ਨੇ, ਈਵਨ ਤੁਸੀਂ ਉਹ ਵੀਡੀਓ ਵੀ ਸੁਣੀ ਹੋਣੀ ਹੈ ਜਿਸ 'ਚੋਂ ਉਹ ਵਿਅਕਤੀ ਕਹਿੰਦਾ, ਉਹਨੇ ਦਸਤਾਰ ਬੰਨੀ ਹੁੰਦੀ ਹੈ ਔਰ ਕਹਿੰਦਾ ਕਿ ਯਿਸੂ ਨੇ ਮੈਨੂੰ ਸਵਿਫਟ ਗੱਡੀ ਦੇ ਨਾਲ ਬਲੈਸ ਕੀਤਾ। ਉਹ ਭਾਵੇਂ ਉਹ ਮਜ਼ਾਕ ਦਾ ਪਾਤਰ ਬਣ ਗਿਆ, ਪਰ ਉਹ ਉਹ ਵੀਡੀਓ ਬਹੁਤ ਅਹਿਮੀਅਤ ਰੱਖਦੀ ਹੈ ਅੱਜ ਦੇ ਇਸ ਸਮੀਕਰਨ ਦੇ ਮੱਦੇਨਜ਼ਰ। ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜਿਹੜੇ ਸਿੱਖ ਆਇਡੈਂਟੀਟੀ ਦੇ ਨਾਲ ਉੱਧਰ ਜਾ ਕੇ ਆਪਣੇ ਆਪ ਨੂੰ ਜਲੀਲ ਕਰਵਾਉਂਦੇ ਆ ਜਾਂ ਬੇਇੱਜ਼ਤ ਕਰਵਾਉਂਦੇ ਆ, ਉਹ ਮਜ਼ਾਕ ਦਾ ਪਾਤਰ ਬਣਦੇ ਆ। ਸਾਡੀ ਸਿੱਖੀ ਦਾ ਵੀ ਉਸ ਚੀਜ਼ 'ਚ ਮਜ਼ਾਕ ਉੱਡਦਾ ਆ, ਜਿਸ ਕਰਕੇ ਸਿੱਖਾਂ ਦਾ ਤਾਂ ਬਣਦਾ ਹੀ ਹੈ ਕਿ ਇਹੋ ਜਿਹੇ ਬੰਦਿਆਂ ਨਾਲ ਮੂੰਹ ਤੋੜ ਜਵਾਬ ਦੇਣਾ।
ਦੇ ਵੀ ਰਹੇ ਆ, ਮਗਰ ਗੱਲ ਇਹ ਹੈਗੀ ਆ ਕਿ ਜਦੋਂ ਬੰਦਾ ਇਸ ਬੇਈਮਾਨੀ ਚੋਂ ਏਦਾਂ ਮਤਲਬ ਨੰਗਾ ਚਿੱਟਾ ਹੋ ਕੇ ਸਾਹਮਣੇ ਆ ਜਾਵੇ, ਫਿਰ ਉਸ ਬੰਦੇ ਤੋਂ ਆਸ ਵੀ ਕੀ ਕੀਤੀ ਜਾ ਸਕਦੀ ਹੈ ਕਿ ਉਹ ਕਿੰਨੇ ਮਤਲਬ ਲੈਵਲ ਤੱਕ ਗਿਰ ਜਾਊਗਾ। ਉਹਨਾਂ ਦੇ ਗਿਰਨ ਦੀ ਕੋਈ ਸੀਮਾ ਨਹੀਂ ਹੁੰਦੀ ਆ। ਮੈਂ ਇਹੀ ਗੱਲ ਕਹਿੰਦਾ ਕਿ ਨਾ ਸਿਰਫ ਸਾਡੇ ਇਹੀ ਲੋਕ ਜਿਹੜੇ ਸਾਡੇ ਸਿੱਖ ਧਰਮ ਦੀ ਆਇਡੈਂਟੀਟੀ ਚੋਂ ਪਛਾਣੇ ਜਾਂਦੇ ਆ, ਪੰਜਾਬ ਦਾ ਹਰ ਇੱਕ ਉਹ ਬੰਦਾ ਜਿਹਦੀ ਗਰੀਬੀ ਦਾ ਮਜ਼ਾਕ ਉਡਾ ਕੇ ਉਹਨਾਂ ਨੂੰ ਆਪਣੇ ਵੱਲ ਨੂੰ ਲਾਲਚ ਵਸ ਲੈ ਆ ਕੇ ਉਹਨਾਂ ਦਾ ਜਿਸ ਤਰੀਕੇ ਨਾਲ ਸ਼ੋਸ਼ਣ ਹੋ ਰਿਹਾ ਹੈ, ਉਹਨਾਂ ਨੂੰ ਸਮਝਾਉਣ ਦੀ ਜ਼ਿੰਮੇਵਾਰੀ ਵੀ ਆਮ ਲੋਕਾਂ ਦੀ ਹੀ ਹੋਣੀ ਚਾਹੀਦੀ ਹੈ ਜਿਹੜੇ ਸੁਸਾਇਟੀ ਵਿੱਚ ਇਹ ਚੀਜ਼ਾਂ ਦੇਖ ਰਹੇ ਨੇ। ਮੈਂ ਪਿੰਡਾਂ ਦੇ ਵਿੱਚ ਇਸ ਚੀਜ਼ ਦੀ ਕਈ ਜਗ੍ਹਾ ਬਗਾਵਤ ਵੇਖੀ ਆ। ਮਹਿਤੇ ਵਿੱਚ ਇੱਕ ਵਾਰੀ ਇਦਾਂ ਦਾ ਪ੍ਰੋਗਰਾਮ ਪ੍ਰੋਟੈਸਟ ਨੂੰ ਰੋਕਣ ਦੇ ਲਈ ਨਿਹੰਗ ਸਿੰਘ ਜਥੇਬੰਦੀਆਂ ਅੱਗੇ ਆਈਆਂ ਸੀਗੀਆਂ। ਉਹਨਾਂ ਨੇ ਉੱਥੇ ਕਿਹਾ ਸੀਗਾ, ਜਿਹੜੇ ਬੰਦੇ ਉੱਥੇ ਹਾਲੇਲੂਇਆ ਹਾਲੇਲੂਇਆ ਕਰ ਰਹੇ ਸੀ, ਮੁੜ ਕੇ ਉਹੀ ਵਾਹਿਗੁਰੂ ਵਾਹਿਗੁਰੂ ਕਰਕੇ ਉੱਥੋਂ ਦੌੜੇ। ਸੋ ਇਹ ਗੱਲ ਸਾਨੂੰ ਪਤਾ ਆ ਕਿ ਜਿਹੜੀਆਂ ਚੀਜ਼ਾਂ ਲਾਲਚ ਦੇ ਕੇ ਬੁਲਵਾਈਆਂ ਜਾ ਰਹੀਆਂ ਤੇ ਜਿਹੜੀਆਂ ਚੀਜ਼ਾਂ ਅੰਦਰ ਹੁੰਦੀਆਂ, ਉਹਨਾਂ 'ਚ ਬੜਾ ਫਰਕ ਹੁੰਦਾ। ਈਵਨ ਮੈਂ ਦੇਖਿਆ ਜਿਹੜੇ ਪ੍ਰਵਾਸੀ ਵੀ ਕਈ ਆਏ ਨੇ ਨਾ ਪੰਜਾਬ ਅੰਦਰ, ਇਹਨਾਂ ਵਿੱਚ ਵੀ ਕੁਝ ਪ੍ਰਵਾਸੀਆਂ ਨਾਲ ਮੈਂ ਇਦਾਂ ਦੇ ਨਾਲ ਸੰਪਰਕ 'ਚ ਹੈਗਾ ਜਿਨ੍ਹਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ, ਮਗਰ ਉਹਨਾਂ ਨੇ ਪਬਲਿਕ ਨਹੀਂ ਕੀਤੀ ਗੱਲ। ਜਦੋਂ ਕਿਸੇ ਜਗ੍ਹਾ ਤੋਂ ਜਾ ਕੇ ਇਹ ਚੀਜ਼ ਦਾ ਪਤਾ ਲੱਗ ਗਿਆ ਕਿ ਉਹਨਾਂ ਲੋਕਾਂ ਨੇ ਆਪਣਾ ਧਰਮ ਪਰਿਵਰਤਨ ਕੀਤਾ, ਤੇ ਜਦੋਂ ਉਹਨਾਂ ਨੂੰ ਮੈਂ ਪੁੱਛਿਆ ਤੇ ਉਹਨਾਂ ਨੇ ਇਸ ਚੀਜ਼ ਦਾ ਕਿਹਾ ਕਿ ਉਹ ਸਾਨੂੰ ਨਾ ਉਹਨਾਂ ਨੇ ਦੋ ਮਰਲੇ ਥਾਂ ਦਿੱਤੀ ਸੀਗੀ, ਤਾਂ ਕਰਕੇ ਅਸੀਂ ਸਾਰਿਆਂ ਨੇ ਆਪਣਾ ਧਰਮ ਪਰਿਵਰਤਨ ਕੀਤਾ ਸੀਗਾ। ਤੇ ਆਪਣਾ ਨਾਮ ਵੀ ਨਹੀਂ ਬਦਲਣ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਨਾਮ ਵੀ ਨਾ ਬਦਲੋ, ਆਪਣੀ ਪਹਿਚਾਣ ਵੀ ਨਾ ਬਦਲੋ, ਜੋ ਹੈਗੇ ਉੱਦਾਂ ਹੀ ਰਹੋ, ਬਟ ਤੁਸੀਂ ਆਪਣੇ ਆਪ ਨੂੰ christian ਲਿਖਾਣਾ ਆ। ਸੋ ਇਦਾਂ ਦੀ ਬੜੀ ਜ਼ਿਆਦਾ ਕਨਵਰਜਨ ਹੋਈ ਹੈਗੀ ਆ, ਤੇ ਇਹ ਬੇਢੰਗੀ ਕਨਵਰਜਨ ਜਿਹੜੀ ਹੋਈ ਹੈ ਨਾ, ਇਹਦੇ christian ਵੀ ਖਿਲਾਫ ਨੇ। ਤੇ ਜਿਸ ਕਰਕੇ ਮੈਂ ਕਹਿੰਦਾ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਹੈਗਾ, ਮੈਂ ਕਨਵਰਜਨ ਦੇ ਵੀ ਉਸ ਤਰੀਕੇ ਨਾਲ ਖਿਲਾਫ ਨਹੀਂ ਹੈਗਾ, ਬਟ ਜਿਹੜੇ ਮਤਲਬ ਚੋਰ ਮੋਰੀਆਂ ਰੱਖ ਕੇ ਕਨਵਰਜਨ ਕਰ ਰਹੇ ਨੇ ਜਾਂ ਜਿਸ ਤਰੀਕੇ ਨਾਲ ਝੂਠੇ ਲਾਲਚ ਦੇ ਕੇ ਲੋਕਾਂ ਨੂੰ ਕਨਵਰਜਨ ਕਰ ਰਹੇ ਨੇ।
ਜਾਂ ਕਹਿ ਦਈਏ ਕਿ ਜਿਹੜੇ ਧਰਮ ਨੂੰ ਵੇਚ ਰਹੇ ਨੇ, ਬੇਸਿਕਲੀ ਉਹੀ ਹੈ।
ਹਾਂਜੀ, ਕਹਿ ਸਕਦੇ ਹਾਂ। ਦੇਖੋ, ਧਰਮ ਦਾ ਵਿਕਣਾ ਨਹੀਂ ਹੁੰਦਾ, ਬੰਦਾ ਵਿਕਦਾ ਹੁੰਦਾ।
ਜੀ।
ਅਸਲ 'ਚ ਕੀ ਹੈ, ਉਹਨਾਂ ਦਾ ਧਰਮ ਤੇ ਵਿਸ਼ਵਾਸ ਹੀ ਨਹੀਂ ਸੀਗਾ। ਮੰਨ ਲਓ ਮੈਂ ਸਿੱਖ ਹਾਂ, ਮੈਂ ਇਹੋ ਜਿਹੀ ਕੋਈ ਕਰਤੂਤ ਕਰ ਦਿੰਦਾ, ਇਹਦਾ ਮਤਲਬ ਮੈਂ ਸਿੱਖਾਂ ਵਿੱਚ ਸਿੱਖ ਸੀਗਾ ਹੀ ਨਹੀਂ, ਮੇਰੇ ਅੰਦਰ ਉਹ ਚੀਜ਼ ਸੀਗੀ ਹੀ ਨਹੀਂ, ਤੇ ਮੈਂ ਉਸ ਖਾਲੀ ਪਾਕਟ ਨੂੰ ਉਸ ਚੀਜ਼ ਨਾਲ ਭਰ ਲਿਆ। ਜਦ ਕਿ ਜਿੱਦਣ ਉਹ ਪਾਕਟ ਜਿਹੜੀ ਮੈਂ ਭਰੀ ਆ, ਜਿੱਦਣ ਉਹ ਖਰਚ ਹੋ ਜੂਗੀ, ਉਸ ਤੋਂ ਬਾਅਦ ਮੈਂ ਫਿਰ ਕੋਈ ਨਵਾਂ ਤਰੀਕਾ ਲੱਭੂਗਾ। ਤੇ ਮੈਂ ਉਹੀ ਕਿਹਾ ਸਾਹਿਬ ਸਿੰਘ ਜੀ ਕਿ ਜਿਹੜੀ ਵਿਕਣ ਵਾਲੀ ਗੱਲ ਹੈ ਨਾ, ਵਿਕਣ ਵਾਲੇ ਬੰਦੇ ਦੀ ਕੋਈ ਸੀਮਾ ਨਹੀਂ ਹੈਗੀ ਆ। ਉਹ ਜ਼ਰੂਰੀ ਨਹੀਂ ਆ ਕਿ ਅੱਜ ਇਸ ਚੀਜ਼ ਲਈ ਵਿਕ ਰਿਹਾ, ਕੱਲ ਨੂੰ ਆਪਣਾ ਧੀ ਪੁੱਤ ਵੇਚ ਦੂਗਾ। ਉਸ ਬੰਦੇ ਦੀ ਕੋਈ ਡਿਗਨਿਟੀ ਨਹੀਂ ਹੈ, ਕੋਈ ਉਹਦੀ ਸਵੈ ਜਿਹੜੀ ਹੈਗੀ ਆ ਇੱਜ਼ਤ ਨਹੀਂ ਹੈਗੀ ਹੈ, ਜਿਹਦੇ ਕਰਕੇ ਉਹ ਇਦਾਂ ਦਾ ਡਿਸੀਜਨ ਨਾ ਲੈ ਸਕੇ ਕਿ ਆਹ ਵਿਕਣ ਵਾਲੇ ਕੰਮ ਤੋਂ ਨਹੀਂ ਮੈਂ ਜਾਣਾ। ਜੇ ਹਾਂ ਵਾਕਈ ਸ਼ਰਧਾ ਹੈਗੀ ਆ, ਵਾਕਈ ਰਿਐਲਿਟੀ ਹੈਗੀ ਆ, ਵਾਕਈ ਉਹਨਾਂ ਦੇ ਵਿੱਚ ਜਿਹੜੀ ਆ ਉਹ ਰੂਹਾਨੀਅਤ ਵਾਲੀਆਂ ਚਮਤਕਾਰ ਵਾਲੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਉਹ ਬਸ ਸਾਰਿਆਂ ਲਈ ਹੋਣੀ ਚਾਹੀਦੀਆਂ। ਉਹਦੇ ਲਈ ਫਿਰ ਉਹ ਉਹ ਸੌਦੇਬਾਜ਼ੀ ਕਿਉਂ?
ਉਸੇ ਬੰਦੇ ਲਈ ਕਿਉਂ ਜਿਹੜਾ ਕਨਵਰਟ ਹੋ ਰਿਹਾ? ਉਹ ਹਰੇਕ ਲਈ ਹੋਣਾ ਚਾਹੀਦਾ।
ਪਰ ਤੁਹਾਨੂੰ ਐ ਨਹੀਂ ਲੱਗਦਾ ਕਿ ਸਰਦਾਰ ਜਾਂ ਸਿੱਖ ਵਿਅਕਤੀ ਨੂੰ ਅੱਗੇ ਲਿਆ ਕੇ, ਜਿਹਨੇ ਦਸਤਾਰ ਬੰਨੀ ਹੋਈ ਹੈ, ਕੀ ਇਹ ਕੋਈ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਕੁਝ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ ਕਿ ਤੁਸੀਂ ਦਸਤਾਰ ਵੀ ਨਾ ਲਾਹੋ ਪਰ ਤੁਸੀਂ christian ਹੋ?
ਹਾਂਜੀ ਹਾਂਜੀ, ਇਹ ਨਾ ਇਸ ਕਰਕੇ ਵੀ ਹੈ, ਜਿਹੜੀ ਮੈਨੂੰ ਗੱਲ ਸਮਝ ਆਉਂਦੀ ਹੈ ਕਿ ਇਹ ਲੋਕ ਚਾਹੁੰਦੇ ਆ ਕਿ ਇਹਨੂੰ ਇੰਨਾ ਆਮ ਕਰ ਦਿੱਤਾ ਜਾਵੇ ਕਿ ਜਿਹੜੇ ਸਿੱਖ ਆਪਣੀ ਸੁਸਾਇਟੀ ਦੇ ਡਰ ਕਰਕੇ ਇਹ ਕੰਮ ਨਾ ਕਰਨਾ ਚਾਹੁੰਦੇ ਹੋਣ, ਉਹਨਾਂ ਨੂੰ ਇਸ ਚੀਜ਼ ਦੀ ਖੁੱਲ੍ਹ ਮਿਲੇ।
ਹੂੰ
ਕਿਉਂਕਿ ਕੀ ਹੁੰਦਾ, ਜਿਹੜਾ ਬੰਦਾ ਇਹੋ ਜਿਹੀ ਕੋਈ ਹਰਕਤ ਕਰਦਾ ਆ ਜਾਂ ਜਿਹਨੂੰ ਇਦਾਂ ਦੀ ਆਫਰ ਹੁੰਦੀ ਆ, ਮੇਰੇ ਨਾਲ ਇੱਕ ਨਿਹੰਗ ਸਿੰਘ ਮੁੰਡਾ ਹੈਗਾ, ਉਹ ਬੜਾ ਅੱਛਾ ਬੁਲਾਰਾ ਹੈਗਾ, ਉਹਦੀ ਅੱਛੀ ਪੋਸਟਾਂ ਪੈਂਦੀਆਂ ਸੀਗੀਆਂ, ਤੇ ਉਹਨੂੰ ਕਿਸੇ christian ਨੇ ਅਪਰੋਚ ਕੀਤਾ।
ਹੂੰ
ਉਹਨੂੰ ਪਤਾ ਹੈ ਕਿ ਉਹ ਨਿਹੰਗ ਸਿੰਘ ਹੈਗਾ, ਉਹਨੂੰ ਉਹਨਾਂ ਨੇ ਆਫਰ ਕੀਤਾ ਕਿ ਅਸੀਂ ਤੁਹਾਨੂੰ ਪੇ ਕਰਾਂਗੇ ਮੰਥਲੀ ਇੰਨਾ, ਅੱਛੀ ਅਮਾਉਂਟ ਪੇ ਕਰਨ ਨੂੰ ਕਿਹਾ, ਔਰ ਤੁਸੀਂ ਸਾਡੇ ਧਰਮ ਦਾ ਪ੍ਰਚਾਰ ਕਰੋ ਤੇ ਤੁਹਾਨੂੰ ਆਪਣੀ ਆਇਡੈਂਟੀਟੀ ਵੀ ਬਦਲਣ ਦੀ ਲੋੜ ਨਹੀਂ।
ਹੂੰ ਓਕੇ
ਉਹਨਾਂ ਨੇ ਫਿਰ ਉਸ ਚੀਜ਼ ਦਾ ਉਸ ਵੇਲੇ ਵਿਰੋਧ ਵੀ ਕੀਤਾ ਉਹਨਾਂ ਦੇ ਨਾਲ, ਤੇ ਉਹਨਾਂ ਨੇ ਮੈਨੂੰ ਬਾਅਦ ਚ ਦੱਸਿਆ ਵੀ। ਜਦੋਂ ਇਹ ਸਾਰੀ ਗੱਲ ਆਪਾਂ ਡਿਸਕਸ ਕੀਤੀ ਨਾ, ਤਾਂ ਮੈਨੂੰ ਇਹ ਚੀਜ਼ ਸਮਝ ਆਈ ਕਿ ਉਹਨਾਂ ਨੂੰ ਸਾਨੂੰ ਸਾਡੀ ਆਇਡੈਂਟੀਟੀ ਦੇ ਨਾਲ ਹੀ ਚਾਹੀਦਾ।
ਓਕੇ।
ਉਹ ਚਾਹੁੰਦੇ ਆ ਕਿ ਸੁਸਾਇਟੀ ਦੇ ਅੰਦਰ, ਖਾਸ ਤੌਰ ਤੇ ਪੰਜਾਬ 'ਚ ਜਿਹੜੀ ਕਨਵਰਜਨ ਹੈਗੀ ਆ, ਉਹ ਸਿੱਖਾਂ 'ਚ ਘੱਟ ਹੈਗੀ ਆ, ਬਾਕੀਆਂ 'ਚ ਜ਼ਿਆਦਾ ਹੈਗੀ ਆ। ਸਿੱਖ ਜਿਹੜੇ ਨੇ ਸੁਸਾਇਟੀ ਦੇ ਪ੍ਰਭਾਵ 'ਚੋਂ ਨਿਕਲ ਕੇ, ਉਸ ਆਲੇ ਦੁਆਲੇ ਰਿਸ਼ਤੇਦਾਰੀਆਂ ਦੇ ਡਰ 'ਚੋਂ ਨਿਕਲ ਕੇ, ਉਹ ਇਹਨਾਂ ਚੀਜ਼ਾਂ ਨੂੰ ਸਰੇਆਮ ਕਰਨ ਤੇ ਕਹਿਣ, ਤਾਂ ਜੋ ਉਹ ਲੋਕ ਵੀ ਕਨਵਰਟ ਹੋਣ ਜਿਨ੍ਹਾਂ ਨੂੰ ਅਸੀਂ ਖਰੀਦ ਨਹੀਂ ਸਕਦੇ।
ਅੱਛਾ, ਅਸੀਂ ਅੱਜ ਤੱਕ ਇਹ ਵਿਚਾਰਦੇ ਸੀ ਕਿ ਆਰਐਸਐਸ ਦੇ ਵਿੱਚ ਜਿਵੇਂ ਰਾਸ਼ਟਰੀ ਸਿੱਖ ਸੰਗਤ ਦਾ ਇੱਕ ਪੱਖ ਹੈਗਾ ਆ, ਉਹ ਇੱਕ ਹੱਦ ਤੱਕ ਸਿੱਖਾਂ ਵਾਸਤੇ ਖਤਰਨਾਕ ਹੈ। ਪਰ ਮੈਨੂੰ ਇਹ ਲੱਗਦਾ ਹੈ ਜਿੰਦਾ ਜੀ ਕਿ ਉਹ ਉਹ ਘੱਟੋ ਘੱਟ ਸਿੱਖਾਂ ਨੂੰ ਸਿੱਖੀ ਦੇ ਨਾਲ ਰਹਿਣ ਤਾਂ ਦਿੰਦੇ ਆ। ਜੇ ਆਪਾਂ ਇਸ ਚੀਜ਼ ਨੂੰ ਦੇਖੀਏ, ਇਹ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਚੀਜ਼ ਹੈ ਕਿ ਤੁਸੀਂ ਸਰਦਾਰ ਵੀ ਹੋ, ਤੁਹਾਡਾ ਸਰੂਪ ਵੀ ਉਹੀ ਹੈ, ਪਰ ਤੁਸੀਂ christian ਹੋ। ਹੈਰਾਨੀ ਦੀ ਗੱਲ ਨਹੀਂ?
ਨਹੀਂ, ਵੈਸੇ ਤਾਂ ਦੇਖੋ ਆਰਐਸਐਸ ਵੀ ਇਸੀ ਆਈਡੀਓਲੋਜੀ ਦੇ ਨਾਲ ਹੀ ਕਰਦੀ ਹੈ। ਆਰਐਸਐਸ ਦੇ ਵਿੱਚ ਵੀ ਇਹੀ ਚੀਜ਼ ਹੈ।
ਓਕੇ।
ਉਹ ਵੀ ਇਦਾਂ ਹੀ ਕਹਿੰਦੇ ਆ ਕਿ ਜਦੋਂ ਉਹ ਸ਼ਾਖਾਵਾਂ ਲਾਉਂਦੇ ਸਵੇਰੇ ਕਿ ਤੁਸੀਂ ਆਪਣੇ ਸਰੂਪ 'ਚ ਤਿਆਰ ਹੋ ਕੇ ਆਓ, ਪੱਗ ਬੰਨ੍ਹ ਕੇ ਆਓ ਤੇ ਤੁਸੀਂ ਗਾਤਰਾ ਵੀ ਉੱਪਰੋਂ ਪਾ ਕੇ ਆਓ, ਤੁਹਾਨੂੰ ਅਸੀਂ ਇੱਥੇ ਜਿਹੜਾ ਹੈਗਾ ਸਿੱਖੀ ਦੀ ਡੈਫੀਨੇਸ਼ਨ ਦੱਸਾਂਗੇ, ਸਿੱਖ ਕੀ ਹੁੰਦੇ ਆ। ਅਸਲ 'ਚ ਤਾਂ ਇਹ ਸਾਰੀਆਂ ਜਿਹੜੀਆਂ ਆਰਐਸਐਸ ਦੀਆਂ ਥਿਉਰੀਆਂ ਨੇ ਨਾ, ਉਹਨਾਂ ਦੇ ਨਾਲ ਰਲਦੀ ਮਿਲਦੀ ਥਿਉਰੀ ਹੀ ਹੈ ਇਹਨਾਂ ਦੀ ਵੀ। ਹੁਣ ਜਿਹੜੇ ਬੰਦੇ ਉੱਥੇ ਜਾਂਦੇ ਨੇ, ਜਿਸ ਤਰੀਕੇ ਨਾਲ ਉਹ ਬੇਸ਼ਰਮ ਹੋ ਕੇ ਉੱਥੇ ਖੜਦੇ ਨੇ, ਜਿਹੜੇ ਆਰਐਸਐਸ ਦੇ ਵਿੱਚ ਜਾਂਦੇ ਨੇ ਬੰਦੇ, ਸਾਡੇ ਸ਼ਹਿਰ ਦਾ ਇੱਕ ਬੰਦਾ ਹੈਗਾ ਅਮਰਜੀਤ ਸਿੰਘ ਅਮਰੀ ਨਾਂ ਉਹਦਾ, ਉਹ ਬੰਦਾ ਆਪਣੇ ਆਪ ਨੂੰ ਇੱਕ ਆਰਐਸਐਸ ਦੀ ਜਦੋਂ ਸੌਵੀਂ ਵਰ੍ਹੇਗੰਢ ਹੁੰਦੀ ਹੈ, ਉਹ ਪ੍ਰਾਊਡਲੀ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦਾ ਆ। ਉਹਦੀ ਅਖਬਾਰ 'ਚ ਖਬਰ ਆਉਂਦੀ ਆ, ਉਹ ਹੁੰਦਾ, ਉਹਦਾ ਮੁੰਡਾ ਹੁੰਦਾ, ਉਹਦਾ ਪੋਤਾ ਹੁੰਦਾ, ਉਹ ਦੱਸਦਾ ਕਿ ਤਿੰਨ ਪੀੜ੍ਹੀਆਂ ਤੋਂ ਅਸੀਂ ਜਿਹੜੇ ਆਰਐਸਐਸ ਦੇ ਵਫਾਦਾਰ ਆ। ਉਹ ਆਰਐਸਐਸ ਦਾ ਤਾਂ ਤਿੰਨ ਪੀੜ੍ਹੀਆਂ ਤੋਂ ਵਫਾਦਾਰ ਆ, ਮਗਰ ਜੇ ਉਹ ਆਪਣੀ ਰੀਅਲ ਆਇਡੈਂਟੀਟੀ ਨੂੰ ਵੇਖੇ, ਉਹ ਹਿੰਦੂਆਂ ਦਾ ਵਫਾਦਾਰ ਤੇ ਹੋ ਸਕਦਾ, ਮਗਰ ਪੱਗ ਬੰਨ੍ਹ ਕੇ ਸਿੱਖਾਂ ਦਾ ਵਫਾਦਾਰ ਨਹੀਂ ਬਣ ਸਕਿਆ। ਜਿੱਦਣ ਉਹਦਾ ਜਿਹੜਾ ਖੜਾ ਪੋਤਾ ਨਾਲ ਹੈ, ਜਿੱਦਣ ਉਹਨੂੰ ਇਸ ਚੀਜ਼ ਦੀ ਜਿਹੜੀ ਗਹਿਰਾਈ ਸਮਝ ਆਈ, ਉਹ ਜਿਸ ਦਿਨ ਉਸਦੇ ਪੋਤੇ ਨੂੰ ਉਸ ਚੀਜ਼ ਦਾ ਪਤਾ ਲੱਗਾ ਕਿ ਮੇਰੇ ਪਰਿਵਾਰ ਦੇ ਜੀ ਮੇਰੇ ਨਾਲ ਕਿੱਡਾ ਵੱਡਾ ਗੁਨਾਹ ਧਰੋਹ ਕਰਕੇ ਗਏ ਨੇ, ਉਦਣ ਉਹੀ ਬੱਚਾ ਆਪਣੇ ਪਰਿਵਾਰ ਦਾ ਬਾਗੀ ਹੋਊਗਾ। ਔਰ ਮੈਂ ਕੋਸ਼ਿਸ਼ ਕਰੂੰਗਾ ਜ਼ਰੂਰ ਕਿ ਉਸ ਬੰਦੇ ਦੇ ਪੋਤੇ ਨੂੰ ਇਹ ਗੱਲ ਦਾ ਅਹਿਸਾਸ ਕਰਾ ਸਕੀਏ ਕਿ ਤੇਰੇ ਬਜ਼ੁਰਗਾਂ ਨੇ ਤੇਰੇ ਨਾਲ ਕਿੱਡਾ ਧਰੋਹ ਕਮਾਇਆ, ਸਿਰਫ ਕੁਝ ਚੰਦ ਟੁਕੜਿਆਂ ਦੀ ਖਾਤਰ, ਕੁਝ ਚੰਦ ਸ਼ੋਹਰਤਾਂ ਦੀ ਖਾਤਰ। ਇਹੀ ਕੰਮ christianity 'ਚ ਵੀ ਹੋ ਰਿਹਾ। ਕੁਝ ਚੰਦ ਟੁਕੜਿਆਂ ਦੀ ਖਾਤਰ ਆਪਣੇ ਆਪ ਨੂੰ ਵੇਚਣਾ ਜਿਹੜਾ ਆ, ਉਹ ਬਹੁਤ ਖਤਰਨਾਕ ਆ। ਇਹ ਜਿਹੜੀ ਵਿਕਣ ਵਾਲੀ ਜਿਹੜੀ ਆਦਤ ਹੁੰਦੀ ਹੈ ਨਾ, ਇਹ ਬੰਦੇ ਨੂੰ ਕਿਸੇ ਜਗ੍ਹਾ ਰੁਕਦੀ ਨਹੀਂ ਹੈ। ਫਿਰ ਜਦੋਂ ਵਿਕਣਾ ਸ਼ੁਰੂ ਹੁੰਦਾ, ਫਿਰ ਵਿਕਦਾ ਵਿਕਦਾ ਉਸ ਜਗ੍ਹਾ ਤੱਕ ਪਹੁੰਚ ਜਾਂਦਾ, ਜਿੱਦਾਂ ਅੱਜ ਬਹੁਤ ਸਾਰੇ ਸੁਸਾਇਟੀ ਵਿੱਚ ਐਗਜ਼ਾਮਪਲਾਂ ਬਣੀਆਂ ਨੇ, ਜਿਹੜੀਆਂ ਵਿਕਦੀਆਂ ਵਿਕਦੀਆਂ ਅੱਜ ਇੰਨੀਆਂ ਸ਼ਰਮਸਾਰ ਹੋਈਆਂ ਨੇ ਕਿ ਉਹਨਾਂ ਦੀਆਂ ਔਲਾਦਾਂ ਉਹਨਾਂ ਦੇ ਹੱਥੋਂ ਚਲੀ ਗਈਆਂ ਨੇ। ਉਹਨਾਂ ਦੀ ਔਲਾਦਾਂ ਨੇ ਉਹ ਕੰਮ ਕਰ ਦਿੱਤੇ ਨੇ ਜਿਹੜੇ ਉਹ ਸੁਸਾਇਟੀ ਨੂੰ ਦੱਸ ਨਹੀਂ ਸਕਦੇ ਕਿ ਉਹਨਾਂ ਦੀ ਔਲਾਦ ਕੀ ਕਰ ਰਹੀ ਹੈ। ਸੋ ਇਹਨੂੰ ਰੋਕਣ ਦੇ ਲਈ ਅਸੀਂ ਉਹਨਾਂ ਦਾ ਭਲਾ ਚਾਹੁੰਦੇ ਹੋਏ ਇਹੀ ਜਿਹੜੀ ਗੱਲ ਜਿਹੜੀ ਸੁਸਾਇਟੀ ਚ ਸਾਡੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਦੇ ਨਾਮ ਤੋਂ, ਇਹਦਾ ਅਸੀਂ ਸਮਰਥਨ ਵੀ ਕਰਦੇ ਹਾਂ, ਇਹਦੇ 'ਚ ਉਹਨਾਂ ਨੂੰ ਬਣਦੀ ਮਦਦ ਵੀ ਦੇਵਾਂਗੇ।
ਵੈਸੇ ਅੰਤ ਵਿੱਚ ਜੇ ਮੈਂ ਤੁਹਾਨੂੰ ਪੁੱਛਣਾ ਚਾਹਾਂ, ਵੈਸੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਹੈ ਕਿ ਤੁਸੀਂ ਕਿਸੇ ਧਰਮ ਦਾ ਕੋਈ ਗ੍ਰੰਥ ਪੜ੍ਹੋ। ਜੇ ਕਿਸੇ ਨੂੰ christianity ਬਾਰੇ ਜਾਣਨਾ ਹੈ, ਜੇ ਕੋਈ ਉਹ ਸਿੱਖ ਹੈ ਤਾਂ ਉਹ ਬਾਈਬਲ ਸ਼ੌਂਕ ਨਾਲ ਪੜ੍ਹ ਸਕਦਾ, ਸਮਝ ਸਕਦਾ ਉਸ ਨੂੰ, ਪਰ ਉਹਦਾ ਮਤਲਬ ਇਹ ਨਹੀਂ ਹੋਊਗਾ ਕਿ ਉਹ ਕਨਵਰਟ ਹੋ ਰਿਹਾ। ਹਾਂ, ਉਹਦਾ ਜੀ ਕਰੇ, ਜੇ ਉਹਨੂੰ ਐ ਪਰਸਨਲੀ ਮਹਿਸੂਸ ਹੁੰਦਾ ਹੈ ਕਿ ਮੇਰਾ ਝੁਕਾਅ ਬਾਈਬਲ ਵੱਲ ਜਾਂ christianity ਵੱਲ ਵੱਧਦਾ ਪਿਆ, ਉਹ ਹੋ ਸਕਦਾ। ਪਰ ਐ ਨਹੀਂ ਕਿ ਜੇ ਤੁਹਾਨੂੰ ਪੈਸੇ ਦੇ ਦਿੱਤੇ ਜਾਂ ਤੁਹਾਨੂੰ ਕੋਈ ਅਹੁਦਾ ਦੇ ਦਿੱਤਾ, ਕੋਈ ਸ਼ੋਹਰਤ ਦੇ ਦਿੱਤੀ, ਤੇ ਤੁਸੀਂ ਕਹੋ ਨਹੀਂ ਜੀ ਮੈਂ ਸਿੱਖੀ ਛੱਡ ਕੇ ਤੇ ਮੈਂ christian ਬਣ ਜਾਵਾਂ।
ਦੇਖੋ, ਬਿਲਕੁਲ ਠੀਕ ਹੈ। ਜਿੱਦਾਂ ਸਾਡੇ ਧਰਮ ਦੇ ਵਿੱਚ ਨਾ ਜਦੋਂ ਅਸੀਂ ਰਹਿਤ ਮਰਿਆਦਾ ਪੜ੍ਹਦੇ ਹਾਂ, ਤੇ ਰਹਿਤ ਮਰਿਆਦਾ ਦੇ ਵਿੱਚ ਜਦੋਂ ਮਹਾਰਾਜ ਨੇ ਸਾਨੂੰ ਬਵੰਜਾ ਹੁਕਮ ਦਿੱਤੇ ਨਾ, ਤੇ ਬਵੰਜਾ ਹੁਕਮਾਂ ਦੇ ਵਿੱਚ ਸਾਨੂੰ ਇੱਕ ਹੁਕਮ ਮਹਾਰਾਜ ਵੱਲੋਂ ਹੋਇਆ ਕਿ ਤੁਸੀਂ ਜਿਹੜੇ ਬਾਕੀ ਧਰਮਾਂ ਦੇ ਗ੍ਰੰਥ ਵੀ ਪੜ੍ਹਨੇ ਆ। ਬਾਕੀ ਧਰਮਾਂ ਦੇ ਵਿੱਚ ਜ਼ਰੂਰੀ ਨਹੀਂ ਹੈ ਕਿ ਸਾਨੂੰ ਸਿਰਫ ਇਕੱਲਾ ਹਿੰਦੂ ਧਰਮ ਦਾ ਹੀ ਗਿਆਨ ਹੋਣਾ ਚਾਹੀਦਾ, ਸਾਨੂੰ ਮੁਸਲਿਮ ਧਰਮ ਦਾ ਵੀ ਗਿਆਨ ਹੋਣਾ ਚਾਹੀਦਾ, ਸਾਨੂੰ christian ਧਰਮ ਦਾ ਵੀ, ਬੌਧ ਧਰਮ ਦਾ ਵੀ, ਜੈਨ ਧਰਮ ਦਾ ਵੀ, ਜਿਹੜੇ ਕੁਖਿਆਤ ਧਰਮ ਉਹਨਾਂ ਤੇ ਗਿਆਨ ਤੇ ਹੋਣੇ ਹੀ ਚਾਹੀਦੇ ਆ। ਗਿਆਨ ਵਜੋਂ ਕੋਈ ਚੀਜ਼ ਪੜ੍ਹਨੀ, ਗਿਆਨ ਵਜੋਂ ਕੋਈ ਚੀਜ਼ ਦੀ ਪ੍ਰਾਪਤੀ ਹੋ ਜਾਣੀ। ਹੁਣ ਇੱਕ ਐਗਜ਼ਾਮਪਲ ਹੋਰ ਦੇ ਦਿੰਦੇ ਨਾਲ, ਅੰਬੇਡਕਰ ਜੀ ਨੇ ਜਦੋਂ ਆਪਣੇ ਆਪ ਨੂੰ ਚਾਹੁੰਦੇ ਸੀਗੇ ਕਿ ਮੈਂ ਹਿੰਦੂ ਨਾ ਮਰਾਂ, ਤੇ ਉਹਨਾਂ ਦੀ ਇੱਕ ਕਿਤਾਬ ਵੀ ਹੈਗੀ ਹੈ ਕਿ ਮਤਲਬ ਮੈਂ ਜਿਹੜਾ ਹੈ ਹਿੰਦੂ ਨਹੀਂ ਮਰਨਾ ਚਾਹੁੰਦਾ, ਇੱਕ ਕਿਤਾਬ ਦਾ ਇਦਾਂ ਦਾ ਟਾਈਟਲ ਹੈਗਾ। ਤੇ ਉਹਦੇ ਵਿੱਚ ਉਹ ਆਪਣੇ ਰਿਸਰਚ ਕਰਦੇ ਆ, ਸੋਧ ਕਰਦੇ ਆ, ਸਾਰੀ ਪੜ੍ਹਦੇ ਆ, ਤੇ ਉਹਨਾਂ ਚੀਜ਼ਾਂ 'ਚ ਪੜ੍ਹ ਕੇ ਉਹ ਆਪਣੇ ਆਪ ਨੂੰ ਜਦੋਂ ਐਂਡ ਤੱਕ ਪਹੁੰਚਦੇ ਆ, ਉਹ ਨਤੀਜਾ ਇਹ ਲੱਭਦੇ ਕਿ ਉਹ ਬੌਧ ਧਰਮ 'ਚ ਕਨਵਰਟ ਹੁੰਦੇ ਆ। ਦੇਖੋ, ਉਹਨਾਂ ਦੀ ਜਗਿਆਸਾ, ਉਹਨਾਂ ਦੀ ਜਗਿਆਸਾ ਉਹਨਾਂ ਨੂੰ ਲੈ ਕੇ ਗਈ। ਉਹਨਾਂ ਨੇ ਸਿੱਖੀ ਧਰਮ ਬਾਰੇ ਵੀ ਪੜ੍ਹਿਆ। ਚਲੋ ਉੱਥੇ ਕਿਸੇ ਨੇ ਉਹਨਾਂ ਦੇ ਰਾਹ 'ਚ ਅੜਚਨ ਬਣਨ ਦੀ ਕੋਸ਼ਿਸ਼ ਕੀਤੀ, ਅੜਚਨ ਕਰਕੇ ਉਹ ਕਨਵਰਟ ਨਹੀਂ ਹੋ ਸਕੇ, ਸਿੱਖ ਨਹੀਂ ਬਣ ਸਕੇ। ਬਟ ਉਹਨਾਂ ਦਾ ਜਿਹੜਾ ਅੰਤ ਦਾ ਸਮਾਂ ਹੈ ਨਾ, ਉਦੋਂ ਉਹਨਾਂ ਨੇ ਇਹ ਚੀਜ਼ ਡਿਸਾਈਡ ਕੀਤੀ ਹੋਈ ਸੀ ਕਿ ਮਤਲਬ ਮੈਂ ਉਹ ਨਹੀਂ ਮਰਨਾ।
ਤੇ ਉਹਨਾਂ ਨੇ ਕਨਵਰਜਨ ਚੋਂ ਆਪਣੇ ਆਪ ਨੂੰ ਜਿਹੜਾ ਬੌਧ ਧਰਮ ਤੱਕ ਪਹੁੰਚਦਾ ਕੀਤਾ ਤੇ ਬੌਧ ਧਰਮ 'ਚ ਜਾ ਕੇ ਉਹਨਾਂ ਨੇ ਆਪਣੀ ਅੰਤਮ ਜਿਹੜੀ ਧਰਮ ਦੀ ਯਾਤਰਾ ਪੂਰੀ ਕੀਤੀ। ਸੋ ਕਨਵਰਜਨ ਦੇ ਮਾਇਨੇ ਸਮਝਣ ਦੀ ਲੋੜ ਆ। ਕਨਵਰਜਨ ਜਿਸ ਤਰੀਕੇ ਨਾਲ ਇਹ ਕਰਾ ਰਹੇ ਨਾ, ਉਹਦਾ ਪੂਰਾ ਜਿਹੜਾ ਨੰਗਾ ਨਾਚ ਜਿਹੜਾ ਹੋ ਰਿਹਾ ਆ, ਉਹ ਸੁਸਾਇਟੀ ਨੂੰ ਕਿਸੇ ਨਾ ਕਿਸੇ ਤਰੀਕੇ ਡਰਾਉਂਦਾ ਆ। ਤਾਂ ਲੋਕ ਇਦਾਂ ਦੀਆਂ ਸੰਸਥਾਵਾਂ ਜਿਹੜੀਆਂ ਨੇ, ਉਹ ਮਤਲਬ ਇਹਨਾਂ ਚੀਜ਼ਾਂ ਨੂੰ ਅਵੇਅਰਨੈਸ ਚੋਂ ਕਰ ਰਹੀਆਂ ਨੇ। ਅਸੀਂ ਉਹਨਾਂ ਦੇ ਲਈ ਥੈਂਕਫੁਲ ਹਾਂ, ਧੰਨਵਾਦੀ ਹਾਂ, ਕਰਨਾ ਚਾਹੀਦਾ ਆ, ਬਟ ਇਹਦੀ ਸਹੀ ਡਾਇਰੈਕਸ਼ਨ ਵੀ ਸਮਝਣੀ ਬੜੀ ਜ਼ਰੂਰੀ ਆ। ਇਹਦੀ ਡਾਇਰੈਕਸ਼ਨ ਦੇ ਵਿੱਚ ਕਿਹਨਾਂ ਕਿਹਨਾਂ ਦਾ ਕੀ ਕੀ ਯੋਗਦਾਨ ਆ, ਕਿਹਨਾਂ ਤੋਂ ਬਚਣ ਦੀ ਲੋੜ ਆ, ਉਹ ਚੀਜ਼ਾਂ ਸਾਹਮਣੇ ਜ਼ਰੂਰ ਆਉਣੀ ਚਾਹੀਦੀਆਂ।
ਬਿਲਕੁਲ ਇਹ ਸਥਿਤੀ ਹੈ ਔਰ ਪੰਜਾਬ ਦੇ ਵਿੱਚ ਜੋ ਇਹ ਧੱਕੇ ਨਾਲ ਕਨਵਰਜਨਸ ਹੋ ਰਹੀਆਂ ਨੇ, ਇਹ ਕਿਵੇਂ ਖਤਮ ਹੋਣਗੀਆਂ, ਹੁਣ ਇਹ ਇੱਕ ਵੱਡਾ ਸਵਾਲ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।